ਮਿਰਚ 25 ਰੁਪਏ ਕਿਲੋ।
25 ਰੁਪਏ ਦਾ ਬਾਈ।
ਇਹ 15 ਰੁਪਏ ਕਿਲੋ, 35 ਰੁਪਏ ਕਿਲੋ।
ਲੈ ਬਾਈ 15 ਰੁਪਏ ਕਿਲੋ ਵੀ, 35 ਰੁਪਏ ਕਿਲੋ ਬਾਈ।
500 ਰੁਪਏ ਕਰੇਟੀ, 500 ਰੁਪਏ ਇੱਕ ਕਰੇਟ ਹੈਗੀ, ਇੱਕ ਕਰੇਟੀ 500 ਰੁਪਏ।
500 ਰੁਪਏ ਦੀ ਇੱਕ ਕਰੇਟੀ 500 ਰੁਪਏ।
ਲਸਣ 50 ਰੁਪਏ ਦੇ ਦਾਂਗੇ ਜਨਾਬ, 40 ਰੁਪਏ ਦੇ ਦਾਂਗੇ, ਚੱਕੋ 40 ਰੁਪਏ ਚੱਕੋ।
ਲੈ ਬਈ ਆ 50 ਰੁਪਏ ਹੈ। ਆਹਾ ਪੱਕੀ ਗੱਲ ਆ, ਸਹੀ ਯਾਰ।
10 ਗੱਟੇ 40 ਰੁਪਏ। ਹਾਂ, 10 ਗੱਟੇ ਆ। ਹਾਂ,
ਇੰਨਾ ਰੇਟ ਕਿਵੇਂ ਡਾਊਨ ਆ ਗਿਆ ਸੰਜੂ ਇਹਦਾ ਬਾਈ? 50 40 ਰੁਪਏ ਕਿਵੇਂ ਲਸਣ ਤੇ ਆ ਗਿਆ? ਨਿੱਕਾ ਇਹ ਲੋਕਲ ਆ ਗਿਆ, ਉਹ ਕਿਹੜੀ ਸਾਈਡ ਦਾ ਆ ਗਿਆ?
ਇਹ ਵੀ ਲੋਕਲ ਹੀ ਹੋ।
ਆ ਵੀ ਲੋਕਲ ਹੀ ਆ। ਇਹਦਾ ਕੁਆਲਿਟੀ ਦਾ ਜ਼ਰੂਰ ਫਰਕ ਆ ਬਾਈ ਉਹਦੇ ਨਾਲ। ਹੁਣ ਆਹ ਮਟਰ ਵੇਚ ਲਓ ਜੀ, ਤੇ ਆਹ ਮਟਰ ਵੇਚ ਲਓ। ਹਾਂ ਹਾਂ, ਜਿੱਤ ਪੜਾਕਾ
ਲੋਕਲ ਮਟਰ ਇਹ ਕਹਿੰਦੇ ਆਉਂਦਾ ਉੱਥੇ ਦੇਈ ਜਾਂਦੇ ਆ, ਠੀਕ ਆ।
ਹਾਂ, ਪੜਕ ਪੜਕ। ਹਾਂ, ਪੋਸਤਾ।
ਇਹਦਾ ਖਾਂਦਾ ਕੀ ਹੈ ਬੰਦਾ? ਮੈਂ ਕਿਹਾ ਦਿਮਾਗ ਖਾ ਕੇ ਆਉਂਦਾ ਘਰਾਂ ਵਾਲੀ ਦਾ ਆ ਪਿਆ। ਹਾਂ, ਆਹ ਡਾਇਮੰਡ ਆ ਬਾਈ। ਬਾਈ ਇਹਦੇ ਚ ਮਤਲਬ ਜੇ ਨਾਰਮਲ ਬੰਦੇ ਨੇ ਸਿਆਣਨਾ ਹੋਵੇ ਜਮਾਂ ਹੀ ਪਛਾਣ ਨਹੀਂ ਆਉਂਦੀ ਬਾਈ ਇਹਦੀ ਤਾਂ। ਹੈਂ ਲੈ
ਜੇ ਨਾਰਮਲ ਬੰਦਾ ਪਛਾਣ ਗਿਆ ਫਿਰ ਸਾਡਾ ਕੀ ਫਾਇਦਾ ਹੈਗਾ।
ਆ ਟਰਗਾ ਕਰੜਾ ਬਾਈ। ਇਹ ਕਿੰਨੇ ਚਿਰ ਚ ਬਣ ਜੂ, ਤਿਆਰ ਹੋ ਜੂ ਬਾਈ ਇਹ? ਸ਼ਾਮ ਤੱਕ। ਇਹ ਗੋਂਗਲੂ ਪਏ ਇਧਰ ਸਾਹਮਣੇ, ਕਈ ਸ਼ਲਗਮਾਂ ਦੇ, ਕਈ ਗੋਂਗਲੂਆਂ ਦੇ। ਤੋਹਫਾ ਦੇ ਕੋਲੇ ਆ ਗਏ, ਤੋਹਫਾ ਦੇ ਕੋਲੇ। ਇੱਧਰ ਬਾਈ ਆ ਕੀ ਕਰਤਾ ਲੰਮਾ ਲੰਮਾ ਪਪੀਤਾ ਏਡੇ ਵੱਡੇ ਵੱਡੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਹਨਾ। ਤੇ ਰੋਜ਼ ਦੀ ਤਰ੍ਹਾਂ ਜਿਹੜਾ ਆਪਾਂ ਫੇਰ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਵੀਡੀਓ ਬਣਾਉਣ ਲੱਗਿਆ ਬਾਈ। ਇਧਰ ਕਰੇਟ ਵੇਖੋ ਪਏ, ਇਧਰ ਟੇਢੇ ਮੇਢੇ ਹੋਏ ਪਏ ਕਿਉਂਕਿ ਸਮਾਨ ਵਿਹਲੇ ਹੋਏ ਪਏ ਆ ਬਾਈ ਹਣੀ। ਇਧਰ ਸਾਰਾ ਸਮਾਨ ਸਮੂਨ ਵੇਚ ਕੇ ਕਰੇਟ ਆਏ ਸੱਟੇ ਜਿਵੇਂ ਰੂੜੀ ਤੇ ਸਿੱਟੇ ਹੁੰਦੇ ਆ ਨਾ। ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਬਾਈਆਂ ਕੋਲੇ ਮਾਲ ਸ਼ਾਲ ਜਿਹੜਾ ਆਉਂਦਾ ਜੀ। ਕਿੰਨੂ ਆ ਗਿਆ ਬਾਈ, ਅੰਗੂਰ ਆ ਗਿਆ, ਇੱਧਰ ਬੇਰ ਆ ਗਿਆ, ਪਪੀਤਾ ਆ ਗਿਆ, ਪਤਾ ਨਹੀਂ ਕੀ ਕੁਛ ਆ ਗਿਆ। ਇੱਧਰ ਬਾਈ ਹਣੀ ਪਪੀਤਾ ਲਈ ਜਾਂਦੇ ਆ। ਪਪੀਤੇ ਵਰਗਾ ਢਿੱਡ ਕੱਢਿਆ ਬਾਈ ਨੇ। ਕੀ ਹਾਲ ਚਾਲ ਆ ਭਰਾਵੋ? ਠੀਕ ਆ? ਢਿੱਡ ਪਿੱਛੇ ਖਿੱਚ ਲਾ। ਤੇ ਬਾਈ ਦੀ ਦੁਕਾਨ ਤੇ ਇੱਕ ਨੰਬਰ ਦੁਕਾਨ ਤੇ ਖੜ ਗਏ ਇੱਧਰ। ਤੇ ਜਿਹੜੇ ਰੇਟ ਮਿੱਤਰੋ ਤੁਹਾਨੂੰ ਗਿਣਾਉਣ ਲੱਗਿਆ ਇੱਧਰ ਪੜਕ ਪੜਕ ਰੇਟ ਜਿਹੜੇ ਆਹ ਬੱਲੇ ਸਹੀ ਆ। ਐਡੇ ਐਡੇ ਪਪੀਤੇ ਲਿਆਂਦੇ ਬੰਦੇ ਨੇ, ਐਡੇ ਐਡੇ ਪਪੀਤੇ। ਬਾਈ ਕੀ ਹਾਲ ਚਾਲ ਆ ਭਰਾ? ਠੀਕ ਠਾਕ ਆ ਬਾਈ? ਇੱਧਰ ਬਾਈ ਆ ਕੀ ਕਰਤਾ ਲੰਮਾ ਲੰਮਾ ਪਪੀਤਾ, ਐਡੇ ਵੱਡੇ ਵੱਡੇ ਪਪੀਤੇ, ਕੀ ਰੇਟ ਆ ਇਹ?
45 ਰੁਪਏ ਵਿਕਿਆ ਵੀਰੇ।
45 ਰੁਪਈਆ ਕਿਲੋ ਬਾਈ। ਆਹ ਪਪੀਤਾ ਵੱਡਾ ਵੱਡਾ ਲੰਮਾ ਲੰਮਾ ਐਨ ਮੋਟਾ ਮੋਟਾ, ਕਿਹੜੀ ਸਾਈਡ ਦਾ ਬਾਈ ਇਹ?
ਕਰਨਾਟਕ।
ਕਰਨਾਟਕ ਦਾ ਆ ਗਿਆ ਬਾਈ। ਤੋਹਫਾ ਦੇ ਕੋਲੇ ਆ ਗਏ, ਤੋਹਫਾ ਦੇ ਕੋਲੇ। ਬਾਈ ਅੰਗੂਰ ਕੀ ਰੇਟ ਰਹਿ ਗਿਆ ਅੱਜ?
ਕਿਹੜਾ ਅੰਗੂਰਾ 400 ਰੁਪਏ ਵਿਕਿਆ ਜੀ।
ਆਹ ਠੀਕ ਆ ਬਾਈ, ਆਹ ਵਾਲਾ ਜੀ ਆਹ
ਕਿਹੜੇ ਵਾਲਾ? ਇਹ ਗੋਲ ਦਾ ਮਾਰਕਾ 300 ਰੁਪਏ ਵਿਕਿਆ ਜੀ।
ਬਾਬਾ ਦਾ ਰੇਟ ਕੀ ਰਹਿ ਗਿਆ ਬਾਈ ਕਿੰਨੂਆਂ ਦਾ?
ਕਿੰਨੂ ਚੰਗਾ ਜੀ, ਕਿ ਮੰਨ ਕੇ ਚੱਲੋ ਜੀ 40 42 ਰੁਪਏ।
40 42 ਰੁਪਈਆ ਕਿੰਨੂ ਦਾ ਰੇਟ ਰਹਿ ਗਿਆ ਬਾਈ। ਇਹ ਮੇਰੀ ਆ ਗਈ ਬਾਈ, ਇਹਨਾਂ ਦਾ ਰੇਟ
ਇਹ ਸਟ੍ਰਾਬੇਰੀ ਨਹੀਂ, ਸਟ੍ਰਾਬੇਰੀ ਅੱਜ ਮੰਦੀ ਰਹੀ ਹੈ।
ਉਹ ਕੀ ਰੇਟ ਰਹਿ ਗਈ ਬਾਈ?
ਸਟ੍ਰਾਬੇਰੀ ਅੱਜ ਲੰਬੇ ਵਾਲੀ ਜਿਹੜੀ ਮੋਟੀ ਵਾਲੀ ਵਿਕੀ 300 ਰੁਪਏ।
300 ਰੁਪਈਏ, 50 ਰੁਪਈਏ ਮੰਦੀ ਆ ਗਈ ਹੈ ਨਾ।
ਹਾਂਜੀ, ਬਰੀਕ ਵਾਲੀ 150, ਹਾਂ, ਬਰੀਕ ਵਾਲੀ 150 ਰੁਪਏ, 20 22 ਰੁਪਏ।
ਤੇ ਆ ਬਾਈ ਇਹਨਾਂ ਦਾ ਕੀ ਰੇਟ ਰਹਿੰਦਾ ਜੀ? ਆ 20 22 ਰੁਪਈਏ ਰਹਿ ਗਏ ਵਾਟਰਮੈਲਨ। ਇਹ ਕਿੱਧਰੋਂ ਆ ਗਿਆ ਆ ਕੇ ਬਾਈ?
ਮਹਾਰਾਸ਼ਟਰ।
ਆ ਮਹਾਰਾਸ਼ਟਰ ਆ ਗਏ ਬਾਈ ਹੈ ਨਾ। ਤੇ ਆ ਕਿੰਨੂ ਦਾ 40 45 ਬਾਜ਼ਾਰ। ਤੇ ਬੇਰ ਦਾ ਬਾਈ ਰੇਟ ਉਹੀ 200 ਦੇ ਨੇੜੇ, 200 ਦਾ ਗੱਟਾ ਬਾਈ, ਜਾਣੀ 10 ਕਿਲੋ ਦਾ ਹਨਾ।
ਓਏ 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 ਜੀ ਓਏ। ਹਾਂਜੀ ਹਾਂਜੀ ਭਾਈ ਸਾਹਿਬ,
20 ਰੁਪਈਏ ਕਿਲੋ ਜਿਹੜੇ ਬੇਰ ਬਾਈ, ਜਿਹੜੇ ਹੈ 20 ਰੁਪਈਏ ਕਿਲੋ ਜਿਹੜੇ ਬੇਰ ਇੱਥੇ ਚੱਲੀ ਜਾਂਦੇ ਆ। ਪਪੀਤੇ ਦਾ ਰੇਟ ਹੋ ਗਿਆ ਬਾਈ, ਅੰਗੂਰ ਦਾ ਰੇਟ ਹੋ ਗਿਆ ਇੱਧਰ। ਆ ਜਿਹੜੀ ਬਾਈ ਸਟ੍ਰਾਬੇਰੀ ਵਿਕੀ ਜਾਂਦੀ 300 ਰੁਪਈਏ ਦਾ ਮੋਟੀ ਸਟ੍ਰਾਬੇਰੀ ਦਾ ਰੇਟ ਰਹਿ ਗਿਆ, ਜਿਹੜੀ ਬਰੀਕ ਆ ਉਹ 150 ਰੁਪਈਏ ਵਗ ਗਈ ਹੈ ਨਾ।
45 ਵਿੱਚ ਹੈ, ਲੰਮੀਆਂ ਮਸਾਲਾ ਹੈ, ਲੰਮੀਆਂ ਮਸਾਲਾ ਬਾਊ ਜੀ।
ਬਾਈ ਜਿਹੜੇ ਕਾਲੇ ਅੰਗੂਰ ਆ ਇਹਨਾਂ ਦਾ ਕੀ ਰੇਟ ਆ?
ਕਾਲਾ ਅੰਗੂਰ ਵਿਕੇ ਵੀਰੇ 500 ਰੁਪਏ ਕਰੇਟੀ, 500 ਰੁਪਏ ਇੱਕ ਕਰੇਟ ਹੈਗੀ, ਇੱਕ ਕਰੇਟੀ 500 ਰੁਪਏ।
500 ਰੁਪਈਏ ਦੀ ਇੱਕ ਕਰੇਟੀ 500 ਰੁਪਈਏ ਦੀ ਨਾ। ਨਾਸੀ 737 020 21, ਠੀਕ ਆ ਬਾਈ, 8973702021 ਜਿਹੜਾ ਬਾਈ ਦਾ ਨੰਬਰ ਆ।
021।
ਤੇ ਜਿਹੜਾ ਵੀ ਮਤਲਬ ਵਰਾਇਟੀਆਂ ਚਾਹੀਦੀਆਂ ਬਾਈ ਤੋਂ ਲੈ ਲਓ। 40 ਰੁਪਏ ਦਾ ਬਾਜ਼ਾਰ ਅੱਜ ਦਾ ਜਿਹੜਾ ਕਿੰਨੂ ਦਾ ਰਹਿ ਗਿਆ ਬਾਈ ਹਨਾ। ਤੇ ਗੋਭੀ, ਬੰਦ ਗੋਭੀ, ਫੁੱਲ ਗੋਭੀ ਕੀ ਰੇਟ ਲੱਗੀ ਆ?
40 ਰੁਪਏ। 50 50 ਰੁਪਏ ਲਫਾਫਾ।
50। ਫੁੱਲ ਗੋਭੀ, ਬੰਦ ਗੋਭੀ ਕੀ ਰੇਟ ਆ?
ਆ 50 50 50 50।
50 ਦੋਵੇਂ 50-50 ਰੁਪਏ ਦੇ ਲਿਫਾਫੇ ਬਾਈ ਜਿਹੜੇ ਫੁੱਲ ਗੋਭੀ, ਬੰਦ ਗੋਭੀ।
ਆ
ਗਾਜਰ ਦਾ ਭਾਅ ਕਿੰਨਾ ਰਹਿ ਗਿਆ ਬਾਈ?
ਗਾਜਰ ਦਾ 250 ਰੁਪਏ ਲਫਾਫਾ।
250 ਰੁਪਏ ਦਾ ਲਿਫਾਫਾ। ਅੱਜ ਤੇਜ਼ ਹੋ ਗਈ ਗਾਜਰ, ਜਿਵੇਂ 150-150 ਦਾ ਰਹਿ ਗਿਆ ਸੀ, ਅੱਜ 250 ਰੁਪਏ ਰਹਿ ਗਈ ਹੈ ਨਾ।
ਆ ਤੇ
ਤੇ ਉਹ ਜਿਹੜੇ ਸੁੰਗਰੇ ਪਏ ਇਹਨਾਂ ਦਾ ਕੀ ਰੇਟ ਵਾਲੇ?
ਇਹ 30, ਇਹ 30 ਰੁਪਏ,
5-5 ਰੁਪਏ ਗੁੱਟੀ। ਨਹੀਂ, 20-20 ਦੀ ਤਾਂ ਹੋਊਗੀ ਕਿ ਨਹੀਂ?
5 ਰੁਪਏ ਗੁੱਟੀ ਹੈ।
5 ਰੁਪਏ ਦੀ ਗੁੱਟੀ ਹੈ ਜਾਨੀ ਸਹੀ ਹੈ, ਚੱਲੀ ਜਾਂਦੀ ਹੈ ਨਾ।
ਹਾਂ
25 ਦੀਆਂ 5 ਆ ਗਈਆਂ, 25 ਦੀਆਂ 5 ਜਿਹੜੀਆਂ ਬਾਈ ਉਹ ਗੁੱਟੀਆਂ ਜਿਹੜੀਆਂ ਚੱਲੀ ਜਾਂਦੀਆਂ ਸਾਹਮਣੇ ਸੁੰਗਰੇ।
ਹਾਂ,
ਜਿਹੜੇ ਆ ਪਾਲਕ ਸਰੋਂ ਮੇਥੀ ਉਹ ਕਿੰਨੇ ਦੀ ਗੁੱਟੀ ਆ?
ਚਲੋ।
2-2 2.5-2.5 ਰੁਪਏ ਗੁੱਟੀ। ਉਹੀ ਰੇਟ ਜਿਹੜੇ ਮਤਲਬ ਖੜੇ ਆ ਇਧਰ ਮੱਤੇ ਵਾਲਿਆਂ ਦੀ ਦੁਕਾਨ ਤੇ, ਸਾਰੇ ਰੇਟ ਮਤਲਬ ਪਟਕ ਪਟਕ ਗਏ। ਬਾਕੀ ਮਟਰ ਵੇਖੋ ਇਧਰ ਘੈਂਟ ਘੈਂਟ 24-25 ਰੁਪਏ ਬਾਈ। ਆਹ 24-25 ਰੁਪਏ ਮਟਰ ਜਿਹੜਾ ਬਾਈ ਮੱਤੇ ਵਾਲੀ ਦੁਕਾਨ ਤੇ ਇਸ ਟਾਈਮ ਵਿਕੀ ਜਾਂਦਾ। ਵੈਸੇ ਅੱਜ ਦਾ ਸਿਰੇ ਦਾ ਰੇਟ 25 ਗਿਆ ਹਨਾ, 25-25 ਦੇ ਨੇੜੇ ਤੇ ਜਿਹੜਾ ਰੇਟ ਬਾਈ ਚੱਲੀ ਜਾਂਦਾ। ਆਹ ਮਟਰ ਦਾ ਫਰਕ ਆ ਗਿਆ, ਇਹ ਹੋ ਸਕਦਾ ਅੰਮ੍ਰਿਤਸਰ ਤਰਨਤਾਰਨ ਵਾਲੀ ਸਾਈਡ। ਇਹ 23 ਰੁਪਏ, ਆਹ 25 ਰੁਪਏ। ਇਹ ਲੋਕਲ ਆ ਗਿਆ, ਉਹ ਕਿਹੜੀ ਸਾਈਡ ਦਾ ਆ ਗਿਆ?
ਇਹ ਵੀ ਲੋਕਲ ਹੀ ਹੋ।
ਆਹ ਵੀ ਲੋਕਲ ਹੀ ਆ। ਇਹਦਾ ਕੁਆਲਿਟੀ ਦਾ ਜ਼ਰੂਰ ਫਰਕ ਆ ਬਾਈ ਉਹਦੇ ਨਾਲ। ਹੁਣ ਆਹ ਮਟਰ ਵੇਖ ਲਓ ਜੀ ਤੇ ਆਹ ਮਟਰ ਵੇਖ ਲਓ।
ਆ ਮਟਰ ਲੋਕਲ ਮਟਰ ਇਹ।
ਹਾਂ ਹਾਂ,
ਪਰ ਕਹਿੰਦੇ 25 ਰੁਪਏ ਜਿੱਥੇ ਆਉਂਦਾ ਉੱਥੇ ਦੇਈ ਆਉਂਦੇ ਆ, ਠੀਕ ਆ।
ਜਿੱਥੇ ਲੋਟ ਲੱਗਦਾ ਉੱਥੇ ਨੱਪੀ ਹੁੰਦੇ ਰੇਸ।
ਮੰਦਾ ਅੱਜ ਮੰਦਾ ਬਹੁਤ ਆ ਹਿਸਾਬ ਦੇ।
ਸਹੀ ਆ। ਲੈ ਬਈ ਆਹ ਰੇਟ ਜਿਹੜੇ ਚੱਲੀ ਜਾਂਦੇ ਮੱਤੇ ਵਾਲਿਆਂ ਦੀ ਦੁਕਾਨ ਤੇ। ਗੋਂਗਲੂ ਪਏ ਇਧਰ ਸਾਹਮਣੇ, ਕਈ ਸ਼ਲਗਮਾਂ ਦੇ, ਕਈ ਗੋਂਗਲੂਆਂ ਦੇ। ਇਹਨਾਂ ਦਾ ਰੇਟ ਕੀ ਹੈ ਬਾਈ? ਇਹ 5 ਰੁਪਏ ਕਿਲੋ ਰਹਿ ਗਿਆ ਇਹ। ਲੈ ਮੈਂ ਤਾਂ 10 ਦੱਸੀਆਂ ਨੇ ਬਾਈ ਦਾ 5 ਰੁਪਏ ਕਿਲੋ ਵਿਕਿਆ। ਗੋਂਗਲੂ ਨੂੰ ਪੁੱਛਦਾ ਨਹੀਂ ਕੋਈ ਯਾਰ।
ਨਾ ਜੀ ਨਾ ਪੁੱਛਦਾ ਕੋਈ।
ਹਾਂ, ਆਹ ਹਾਲ ਜਿਹੜਾ ਬਾਈ ਗੋਂਗਲੂ ਸਾਰੀ ਸਬਜ਼ੀ ਦਾ ਮਿੱਤਰੋ ਆਹ ਹਾਲ ਚੱਲੀ ਜਾਂਦਾ। ਬਾਕੀ ਤੁਹਾਨੂੰ ਅਹਿਮਦਾਬਾਦ ਦੇ ਸੌਦੇ ਗਿਣਾਉਣ ਚੱਲੇ ਹਨਾ ਅੰਦਰ, ਉਹਨਾਂ ਦੇ ਰੇਟ ਕੀ ਚੱਲੀ ਜਾਂਦੇ ਫਿਲਹਾਲ ਜਿਹੜਾ ਮੰਡੀ 'ਚ ਆਹੀ ਰੇਟ ਜਿਹੜੇ ਬਾਈ ਚੱਲੀ। ਮੂਲੀ ਦਾ ਬਾਜ਼ਾਰ ਬਾਈ
ਮੂਲੀ ਵੀ 5 ਰੁਪਏ ਵਿਕੀ ਜਾਂਦੀ।
5 ਰੁਪਏ ਰਹਿ ਗਈ ਹੈ ਨਾ। ਮੂਲੀ ਵੀ 5 ਰੁਪਏ ਕਿਲੋ ਜਿਹੜੀ ਆਹ ਤੇ ਧੋਤੀ ਮੂਲੀ ਵਧੀਆ ਚਿੱਟੀ ਮੂਲੀ 5 ਰੁਪਏ ਕਿਲੋ ਦੇ ਨੇੜੇ ਤੇ ਜਿਹੜੀ ਰਹਿ ਗਈ। ਜਿੱਥੇ ਆਪਾਂ ਖੜੇ ਮੱਤੇ ਵਾਲੀ ਦੁਕਾਨ ਤੇ 8998400086 ਸੀ ਬਾਈ। ਕੀ ਹਾਲ ਆ ਬਾਈ? ਆ ਠੀਕ ਆ, ਕਿਵੇਂ ਸਿਹਤ? ਲੈ ਬਾਈ, ਬਾਈ ਦੀ ਆਵਾਜ਼ ਵੇਖਣ ਕਹਿੰਦਾ ਜੀ ਮੈਕ ਲਾਉਣ ਦੇ ਨਾਲ। ਬਾਈ ਇਹਨਾਂ ਦਾ ਕੀ ਰੇਟ ਕਰਦਾ ਅੱਜ?
ਆ ਮਿਰਚ 25 ਰੁਪਏ ਕਿਲੋ, ਇਹ 15 ਰੁਪਏ ਕਿਲੋ, 35 ਰੁਪਏ ਕਿਲੋ।
25 ਰੁਪਏ ਦਾ ਬਾਈ। ਲੈ ਬਾਈ 15 ਰੁਪਏ ਕਿਲੋ, ਆ ਵੀ 35 ਰੁਪਏ ਕਿਲੋ। ਬਾਈ ਛੱਲੀ ਛੱਲੀ ਰਹਿ ਗਈ ਕੱਲੀ ਬਾਈ। ਇਹਦਾ ਰੇਟ ਵੇਖੋ ਇਧਰ। ਇਹਦਾ ਬਾਈ ਇਹ 20 ਰੁਪਏ ਦਾ ਬਾਈ, ਆ 11-12 ਰੁਪਏ ਬਾਈ।
ਸ਼ਿਮਲਾ 20 ਰੁਪਏ ਕਿਲੋ, 11 ਰੁਪਏ ਕਿਲੋ,
ਅਹਿਮਦਾਬਾਦ ਦੇ ਸੌਦੇ ਆ ਸਾਰੇ, ਗੁਜਰਾਤ ਦੇ ਸੌਦੇ ਆ। ਔਲੇ ਬਾਈ, ਔਲੇ 25 ਬਾਈ।
ਔਲਾ 25,
ਇਧਰ ਬਾਈ ਖੀਰਾ ਰਹਿ ਗਿਆ, ਖੀਰਾ ਵੀ 25 ਰਹਿ ਗਿਆ ਬਾਈ ਹਨਾ।
25,
ਉਧਰ ਬੈਂਗਣੀ ਪਈ ਆ ਜੀ, ਬੈਂਗਣੀ 15 ਰੁਪਏ।
ਬੈਂਗਣੀ 15 ਰੁਪਏ ਕਿਲੋ। ਯਾਰ ਕਿਹੜੀ
ਆਹ ਰੇਟ ਜਿਹੜਾ ਮਿੱਤਰੋ ਆ ਚੱਲੀ ਜਾਂਦੇ ਆ ਬਾਈ ਹਨਾ।
ਚੱਲ
ਤੇ ਇੱਧਰ ਬਾਈ ਨੇ ਸਾਰੇ ਰੇਟ। ਬਾਈ ਮਟਰ ਕਿਹੜੀ ਸਾਈਡ ਦਾ ਆਪਣੇ?
ਮਟਰ ਬਾਈ ਫਿਰੋਜ਼ਪੁਰ ਦਾ, ਇਹ ਵਿਕਿਆ 20 ਰੁਪਏ ਕਿਲੋ ਅੱਜ।
ਇਹ ਕੀ ਰੇਟ ਲੱਗ ਗਿਆ? 20 ਰੁਪਏ ਕਿਲੋ। ਨੰਬਰ ਕਿੰਨਾ ਸੀ ਬਾਈ ਆਪਣਾ?
97804 49769, 49769।
97804 49769, ਕਬੀਰ ਟ੍ਰੇਡਿੰਗ ਕੰਪਨੀ ਦੇ ਜਿੱਥੇ ਖੜੇ ਸੀ ਬਾਈ ਹਨਾ। ਤੇ ਆ ਜਾ ਬਾਈ ਕਰਾਂ ਦੀ ਅੱਗੇ ਲੰਡੇ ਵਾਲੇ ਦੀ ਦੁਕਾਨ ਤੇ ਆ ਗਿਆ। ਤੇ ਲੰਡੇ ਵਾਲੇ ਦਾ ਰੇਟ ਪੁੱਛਦਾ ਬਾਈ ਜਿਹੜਾ ਕੀ ਕੀ ਚੱਲੀ ਜਾਂਦਾ ਇੱਧਰ। ਬਾਕੀ ਹੋਰ ਲੰਡੇ ਵਾਲਾ ਕੀ ਹਾਲ ਚਾਲ ਆ ਬਾਈ? ਸੈੱਟ ਆ? ਇਹ ਤੇ ਗਾਜਰ ਬਈ ਆਪਣੇ ਕੀ ਰੇਟ ਲੱਗੀ? 150 ਦਾ ਲੱਭ ਵਿੱਚ ਯਾਰ 200 250 ਆਖੀ ਜਾਂਦੇ ਅੱਜ।
ਸੁਬਾਹ ਮਹਿੰਗੀ ਵਿਕੀ ਆ, ਇਸ ਟਾਈਮ ਜਿਹੜਾ ਹੁਣ 150 200 ਦਾ ਭਾਅ ਜਿਹੜਾ ਇਸ ਟਾਈਮ ਰਹਿ ਗਿਆ ਬਾਈ। ਟਮਾਟਰ ਬਾਈ ਉਹੀ ਚੱਲੀ ਜਾਂਦਾ 10 11। ਲੈ ਬਈ ਜਿੱਥੇ ਆਪਾਂ ਖੜੇ ਇੱਧਰ ਅਰਸ਼ ਟ੍ਰੇਡਿੰਗ ਕੰਪਨੀ ਲੰਡੇ ਵਾਲੀ ਦੁਕਾਨ ਤੇ ਖੜੇ ਹਨ ਤੇ 90414 ਤੇ 33327, 90414 33327, ਜਿੱਥੇ ਆਪਾਂ ਖੜੇ ਸੀ ਬਾਈ ਨੇ ਰੇਟ ਗਣਾਏ। ਲਓ ਬਾਈ, ਤੇ ਲੈ ਬਈ ਇਧਰ ਲਾਲ ਲਾਲ ਟਮਾਟਰ ਕੋਲ। ਹੋਰ ਬਾਊ ਜੀ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਹੈ ਬਾਈ? ਕੀ ਹਾਲ ਚਾਲ ਹੈ ਭਰਾ? ਠੀਕ ਆ, ਸਿਹਤ ਕਾਇਮ ਆ?
ਚੜ੍ਹਦੀ ਕਲਾ।
ਕਿਵੇਂ ਅੱਜ ਸ਼ਨੀਵਾਰ ਨੂੰ ਇਹ ਕੰਮ ਕਿ ਅੱਜ ਠੰਡਾ?
ਸੋ ਠੰਡਾ ਕੰਮ ਠੰਡਾ।
ਨਹੀਂ ਯਾਰ, ਅੱਜ ਤਾਂ ਤੇਜ਼ ਆ ਮੰਡੀ। ਸਬਜ਼ੀ ਨਹੀਂ ਦੀਦੀ ਮੈਨੂੰ ਤਾਂ ਮੰਡੀ ਦੇ ਵਿੱਚ। ਕਿੱਧਰ ਗਈ ਸਬਜ਼ੀ, ਕਿੱਧਰ ਗਈ? ਲਾਜ ਵੇਖ ਇੱਧਰ ਆਹ ਤਾਂ ਥੋੜਾ ਹੀ ਰਹਿ ਗਿਆ, ਦੋ ਚੱਲ ਬਾਬਾ। ਅੱਗੇ ਤਾਂ ਭਰੇ ਹੁੰਦੇ ਆ, ਸੇਠ ਲੱਦੋ ਲੱਦ ਹੁੰਦੇ ਆ। ਅੱਜ ਕਹਿੰਦਾ ਦੀ ਵਿਹਲੇ ਹੋਏ ਖੜੇ ਆ ਬਾਈ ਹਨਾ। ਲੈ ਬਈ ਰੋਮੀ ਕੋਲੇ ਆ ਗਏ ਇੱਧਰ ਕੋਟਕਪੂਰੇ। ਰੋਮੀ ਬਾਈ, ਗੰਡੇ ਦਾ ਪਿਆਜ਼ ਕਹਿੰਦੇ ਅੱਜ ਵੱਧ ਗਿਆ ਰੇਟ ਗੰਡੇ ਦਾ। ਕੀ ਰੇਟ ਵਗ ਗਿਆ ਬਾਈ ਅੱਜ?
37 ਰੁਪਏ।
ਪੱਕੀ ਦੱਸ ਦੇ। ਨਾਸਿਕ ਵਾਲਾ?
ਨਾਸਰ 38 ਰੁਪਏ।
ਨਾਸਿਕ 37 ਰੁਪਏ। ਗੋਂਡਲ ਦਾ ਪਿਆਜ਼ ਕੀ ਰੇਟ ਵਗ ਗਿਆ? ਗੋਂਡਲ ਦਾ
ਉਹ 34 ਵਿਕੀ।
34 35 ਰੁਪਏ ਵੇ, ਨਾਸਿਕ 37 ਰੁਪਏ ਹੋ ਗਿਆ ਨਾ। ਜਿਹੜਾ ਬਈ ਆ ਚੀਕੂ ਪਏ, ਇਹ ਕਿਹੜੀ ਸਾਈਡ ਤੋਂ ਆ ਕੇ? ਛੱਡੀ ਛੱਡੀ ਮੜੇ ਰੇਟ ਆ ਬਈ। ਚੀਕੂ ਜਿਹੜਾ ਵੇਖ ਲਓ ਇਧਰ, ਕੁਆਲਿਟੀ ਜਿਹੜਾ ਨਾਸਿਕ ਵਾਲੀ ਸਾਈਡ ਦਾ ਆਈ ਜਾਂਦਾ ਨਾ। ਇਹ ਕੀ ਰੇਟ ਵਗ ਗਿਆ ਰੋਮੀ?
500।
500 ਰੁਪਏ ਦਾ ਕਰੇਟ ਜਿਹੜਾ 10 ਕਿਲੋ ਆ ਕਿ 5?
10 10।
50 ਰੁਪਏ ਕਿਲੋ ਰਹਿ ਗਿਆ।
50 ਰੁਪਏ ਕਿਲੋ।
50 ਰੁਪਏ ਕਿਲੋ ਜਿਹੜਾ ਬਈ ਚੀਕੂ, ਪਰ ਤੁਹਾਨੂੰ ਦੱਸ ਦੇਣੇ ਨੱਪਿਆ ਨਹੀਂ ਜਾਂਦਾ, ਕੱਟ ਵਰਗਾ ਕਰੜਾ ਬਾਈ। ਇਹ ਕਿੰਨੇ ਚਿਰ ਚ ਬਣ ਜੂ, ਤਿਆਰ ਹੋ ਜੂ ਬਾਈ ਇਹ?
ਸ਼ਾਮ ਤੱਕ।
ਇਹ ਰੋਮੀ ਦੇ ਵਿਆਹ ਵਾਲੇ ਦਿਨ ਤੱਕ ਤਿਆਰ ਹੋਣਾ ਇਹ।
ਸ਼ਾਮ ਤੱਕ ਤਿਆਰ ਹੋ ਜੂ।
ਇਹਦੇ ਵੰਡਣੇ ਆ ਉਦੋਂ।
ਲੈ ਬਈ ਅੱਟ ਵਰਗਾ ਕਰੜਾ, ਪਰ ਇਹ ਚੀਕੂ ਐ ਨਾ ਵੀ ਤੂੰ 50 ਰੁਪਏ ਕਿਲੋ ਜਿਹੜਾ ਬਾਈ ਆ ਚੱਲੀ। ਜਿਹੜਾ ਬਈ ਆ ਗਿਆ ਇੱਧਰ ਹੈਂ
ਰੋਮੀ ਦੇ ਸਹੁਰੇ ਨੇ ਖਵਾਉਣਾ ਇਹਨੂੰ ਇਹ।
ਆਏ
ਸਾਲੀਆਂ ਨੇ ਮੂਹਰੇ ਲੈ ਕੇ ਬਹਿਣਾ ਇਹਦੇ। ਜੇ ਸਾਲੀ ਨੇ ਕਹਿਣਾ ਲਓ ਜੀਜਾ ਜੀ ਖਾਓ, ਉਹਦੇ ਦਾ ਤੱਥਿਆ ਨਹੀਂ ਆਉਣਾਗਾ।
ਟਿੰਡੋ ਬਾਈ, ਆਹ ਜਿਹੜੇ ਪਏ ਆ ਇਹ 20 ਰੁਪਏ ਰਹਿ ਗਏ ਬਾਈ ਨਾ। ਆਹ ਹਰੀ ਮਿਰਚ ਕੜੱਤਣ ਵਾਲੀ ਇਹ ਆ 50 ਰੁਪਏ।
ਮਿਰਚ ਕੀ ਹੋ ਗਈ ਟਿੰਗੋ ਏ? 50 ਰੁਪਏ।
ਨਹੀਂ ਨਹੀਂ, ਅੱਡ ਬਣਾਈ ਜਾਂਦੇ ਤਾਂ 50 ਰੁਪਏ ਆ, 100 ਰੁਪਏ ਦਾ। ਇਹ ਕਿਹੜਾ ਈਟੀਟੀ ਕੇ ਕਿਹੜਾ ਵੱਜਦਾ ਹੈ?
ਨਹੀਂ ਨਹੀਂ,
ਓਟੀ ਓਟੀ ਵਾਲਾ ਲਸਣ ਬਾਈ 100 ਰੁਪਏ ਕਿਲੋ ਜਿਹੜਾ ਰਹਿ ਗਿਆ। 78 83 71038, 78 83 71038 ਨੰਬਰ ਮੂੰਹ ਚ ਮੰਨੀ ਜਾਂਦਾ। ਪੈਂਕੇ ਦੀ ਹੱਟੀ ਤੇ ਖੜੇ ਸੀਗੇ।
ਕਰੇਲਾ ਬਾਈ ਜੀ ਹੈਗਾ 50 ਰੁਪਏ ਕਿਲੋ।
ਸੱਚੀ ਗੱਲ ਆ?
ਹਾਂ, 50 ਰੁਪਏ ਕਿਲੋ, ਬਹੁਤ ਵਧੀਆ।
ਲੈ ਬਾਈ ਸੰਜੂ ਕੋਲੇ ਆ ਗਏ ਇੱਧਰ। ਸੰਜੂ ਕੋਲੇ ਵੈਰਾਈਟੀ ਕਾਫੀ ਪਈ ਆ ਇੱਧਰ। ਸੰਜੂ, ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ ਆ ਭਰਾ? ਲੈ ਬਾਈ ਸੰਜੂ ਦਾ ਨੰਬਰ ਵੀ ਦੇ ਕੇ ਆਵਾਂਗੇ। ਬਾਈ ਆਹ ਹਰੀ ਮਿਰਚ ਕੜੱਤਣ ਵਾਲੀ ਕੀ ਰੇਟ ਕਰਤੀ ਆ?
55 ਰੁਪਏ।
ਲੈ ਬਈ ਆ ਕੱਦੂ ਆ ਗਿਆ ਬਾਹਰਲਾ, ਪਤਾ ਨਹੀਂ ਕਿਹੜੀ ਸਾਈਡ।
ਕੱਦੂ 20 ਰੁਪਏ, 20 ਰੁਪਏ, 20 ਰੁਪਏ।
20 ਰੁਪਏ ਬਈ। ਆਹ ਬਈ ਫਲੀਆਂ?
ਫਲੀਆਂ 70 ਰੁਪਏ।
ਲੈ ਬਈ ਆਹ 70 ਰੁਪਏ ਰਹਿ ਗਿਆ। ਆਹ ਬਈ ਜਿਹੜਾ ਆਲੂ ਬੈਂਗਣ ਪਿਆ ਜੀ 10 ਰੁਪਏ ਰਹਿ ਗਿਆ।
10 ਰੁਪਏ, 10 ਰੁਪਏ।
ਤੇ ਆਹ ਕਰ ਬਾਈ ਆ 65 ਨਹੀਂ ਵੱਧ ਗਿਆ ਰੇਟ ਇਹਦਾ?
ਅਦਰਕ 65 ਰੁਪਏ। ਮੋਟਾ ਪੰਜਾ 65, ਪਤਲਾ 55।
ਅੱਛਾ, ਮੋਟਾ 65 ਰੁਪਏ, ਪਤਲਾ 50। ਉਹ ਬਈ ਜਿਹੜਾ ਲਸਣ ਪਿਆ ਇੱਧਰ ਆਹ ਵਾਲਾ?
ਲਸਣ 50 ਰੁਪਏ ਦੇ ਦਾਂਗੇ ਜਨਾਬ, 40 ਰੁਪਏ ਦੇ ਦਾਂਗੇ, ਚੱਕੋ।
ਲੈ ਬਈ ਆ 50 ਰੁਪਏ ਹੈ।
40 ਰੁਪਏ ਚੱਕੋ।
ਆਹਾ ਪੱਕੀ ਗੱਲ ਆ?
10 ਗੱਟੇ 40 ਰੁਪਏ। ਹਾਂ, 10 ਗੱਟੇ ਆ।
ਸਹੀ ਯਾਰ, ਇੰਨਾ ਰੇਟ ਕਿਵੇਂ ਡਾਊਨ ਆ ਗਿਆ ਸੰਜੂ ਇਹਦਾ ਬਾਈ?
ਹਾਂ,
50 40 ਰੁਪਏ ਕਿਵੇਂ ਲਸਣ ਤੇ ਆ ਗਿਆ? ਨਿੱਕਾ ਜਿਹਾ ਲਸਣ, ਬਰੀਕ ਲਸਣ, ਪੁਰਾਣਾ ਲਸਣ।
ਪੁਰਾਣਾ ਯਾਰ ਇਹ।
ਤੇ ਨਵਾਂ ਸਿਰੇ ਦੀ ਕੁਆਲਿਟੀ ਵਾਲਾ ਕੀ ਰੇਟ ਫਿਰਦਾ ਅੱਜ?
120 ਦੇ ਨੇੜੇ ਹੋਊਗਾ।
100 ਨਹੀਂ ਰਹਿ ਗਿਆ ਸੀ ਬਾਈ ਦੀ?
100 120 ਦੇ ਵਿੱਚ ਵਿੱਚ ਹੋਊਗਾ।
100 120 ਦੇ ਨੇੜੇ ਤੇ ਜਿਹੜਾ ਲਸਣ ਦਾ ਬਾਜ਼ਾਰ ਰਹਿੰਦਾ ਬਾਈ ਹਨਾ। ਤੇ ਬਾਕੀ ਬਾਈ ਕੋਲੇ ਇੱਧਰ ਆਹ ਜਿਹੜੀ ਪਹਾੜੀ ਮਿਰਚ ਪਈ, ਇਹਨਾਂ ਦਾ ਕੀ ਰੇਟ ਰਹਿੰਦਾ? ਆਹ 25 ਰੁਪਏ।
25 ਰੁਪਏ ਵੀਰੇ।
ਛੋਲੀਆ ਆਇਆ ਜੀ ਆਪਣੇ? ਛੋਲੀਆ ਕੀ ਰੇਟ ਲੱਗ ਗਿਆ ਅੰਦਾਜ਼ਾ ਵੈਸੇ ਆਮ ਗਾਂਢੀ ਗਵਾਂਢੀ ਦੇ?
ਛੋਲੀ ਆਂਦੀ 145 ਵੇਚਿਆ ਇਹਨਾਂ ਨੇ, 40 45 ਕੱਦਿਆ ਕਢਾਇਆ ਆ।
40 45 40 ਨਹੀਂ, ਦੂਜਾ ਆਮ ਜਿਹੜਾ 25-27 ਰੁਪਈਏ ਦਾ ਭਾਅ ਜਿਹੜਾ ਛੋਲੀਏ ਦਾ ਅੱਜ ਦਾ ਰੇਟ ਮਿੱਤਰੋ ਰੇਟ ਰਹਿ ਗਿਆ ਬਾਈ।
ਦੂਜਾ 25 25 27 ਦਾ ਭਾਅ ਹੋਊਗਾ।
ਤੇ ਆ ਬਾਈ ਬੀਨ ਕੀ ਰੇਟ ਆ ਸੰਜੂ?
ਬੀਨ 30 ਰੁਪਏ, 30 ਰੁਪਏ ਵੀਰੇ।
ਆ ਬਈ 30 ਰੁਪਈਏ ਰਹਿ ਗਈ। ਸਾਰੇ ਰੇਟ ਸੰਜੂ ਨੇ ਪੜਕ ਪੜਕ ਗਿਣਾਤੇ ਆ ਮਿੱਤਰੋ ਹਨਾ। ਬਾਕੀ ਰੇਟ ਜਿਹੜੇ ਰਹਿ ਗਏ ਜੀ ਉਹ ਹੋਏ ਵੇ। ਇੱਧਰ ਪੇਠਾ, ਪੇਠਾ ਦਾ ਦੀ ਪੇਠਾ 17 ਰੁਪਈਏ ਨਾ ਹੋਲਸੇਲ ਦੇ ਰੇਟ ਆ ਬਾਈ।
ਪੇਠਾ 17 ਰੁਪਏ।
ਇਹ ਸਾਰਾ ਇਕੱਠਾ ਤੁਹਾਨੂੰ 25 25 30 30 ਕਿਲੋ ਮਾਲ ਜਿਹੜਾ ਲੈਣਾ ਪੈਣਾ, ਕਿਲੋ ਨਹੀਂ ਮਿਲਦਾਗਾ।
ਲਾਲੀ ਕਹਿ ਨੂੰ ਚਾਹਦਾ ਯਾਰ,
ਕਦੇ ਤੁਸੀਂ ਰੇਹੜੀ ਵਾਲਿਆਂ ਨਾਲ ਜਦਾਈ ਕਰੀ ਜਾਓ ਬਾਈ, ਤੁਹਾਨੂੰ ਕਿਲੋ ਦਾ ਇੰਨਾ ਮਿਲਦਾ ਅੰਦਰੋਂ। ਤੇ ਨੰਬਰ ਬੋਰਡ ਤੇ ਆ ਗਿਆ 70094 ਤੇ 69102, 70094 69102।
ਗੋਲੇ ਵਾਲੇ ਦਾ।
ਸੰਜੂ ਦਾ ਬੋਰਡ ਵਿਖਾਦਾ ਬਾਈ। ਤੇ ਜੇ ਤੁਸੀਂ ਇੱਥੇ ਮਾਲ ਸ਼ਾਲ ਲਿਆਉਣਾ ਜੀ, ਕਨੈਕਟ ਬਾਈ ਨਾਲ ਕਰ ਲਿਆ ਕਰੋ ਜੀ।
ਉਹ ਤਿੰਨ ਗਾਜਰਾਂ, ਤਿੰਨ ਗਾਜਰਾਂ ਆਈਆਂ।
ਇੱਧਰ ਬਾਈ ਸਾਹਮਣੇ ਐਨਕ ਵਾਲਾ ਬੰਦਾ ਫੇਰ ਫੜ ਲਿਆ। ਨਾ ਜੀ ਨਾ, ਇਹਦੇ ਨਾਲ ਗੱਲਬਾਤ ਕਰਨੀ ਹੈ ਮਿੱਤਰੋ ਅੱਜ ਜਿਹੜੀ ਇਹ ਬੰਦੇ ਨਾਲ ਫੇਰ ਅੱਜ ਗੱਲਬਾਤ ਕਰਨੀ ਆ।
ਚਲਾ ਜਾਓ ਬਾਬੂ ਕੋਲ, ਚਲਾ ਜਾ ਬਾਬੂ ਕੋਲੋਂ।
ਯਾਰ ਤੂੰ ਮੈਨੂੰ ਗੱਲ ਸੁਣਾ ਘੈਂਟ ਜੀ, ਤੇਰੇ ਫੈਨ ਵਾਲੇ ਆ, ਤੇਰੇ ਬੰਦੇ ਫੈਨ ਵਾਲੇ ਆ ਉਹਦੇ, ਉਹ ਬੰਦਾ ਸਾਨੂੰ ਬਹੁਤ ਵਧੀਆ ਲੱਗਦਾ।
ਹਾਂ, ਕੌਣ ਕਹਿੰਦਾ?
ਕਮੈਂਟਾਂ 'ਚ ਕੱਲ ਆਖਿਆ ਬੰਦਿਆਂ ਨੇ, ਕਹਿੰਦੇ ਜਿਹੜਾ ਐਨਕ ਵਾਲਾ ਬੰਦਾ, ਕਹਿੰਦੇ ਬਾਈ ਰੇਟ ਬਹੁਤ ਸੋਹਣੇ ਗਿਣਾਏ ਬੰਦੇ ਨੇ ਪੜਕ ਪੜਕ।
ਹਾਂ, ਪੜਕ ਪੜਕ। ਹਾਂ, ਪੋਸਟ।
ਕਹਿੰਦੇ ਖਾਂਦਾ ਕੀ ਹੈ ਇਹ ਬੰਦਾ? ਮੈਂ ਕਿਹਾ ਦਿਮਾਗ ਖਾ ਕੇ ਆਉਂਦਾ ਘਰਾਂ ਵਾਲੀ ਦਾ। ਹਾਂ ਸਹੀ ਆ।
ਸਹੀ ਹੈ।
ਲੈ ਬਈ ਅੱਜ ਬਾਈ ਤੋਂ ਫੇਰ ਰੇਟ ਆਪਾਂ ਗਣਾਉਣ ਲੱਗੇ ਜੀ। ਜਿਹੜੇ ਇਧਰ ਅਨਾਨਾਸ ਦਾ ਕੀ ਰੇਟ ਰਹਿ ਗਿਆ ਬਾਈ ਅੱਜ?
70।
70 ਰੁਪਏ ਰਾਣੀ ਦਾ ਤੇ ਰਾਜੇ ਦਾ ਬਾਈ?
ਹਾਂ, ਰਾਜਾ 50 ਰੁਪਏ।
ਰਾਜਾ 50 ਰੁਪਏ ਰਹਿ ਗਿਆ। ਜਿਹੜਾ ਬਾਈ ਇਧਰ ਮਤੀਰੇ ਪਏ ਜਿਵੇਂ, ਇਹ ਕੀ ਰੇਟ ਰਹਿ ਗਏ?
27 ਤੋਂ ਲੈ ਕੇ 30 ਤੱਕ।
27 ਤੋਂ ਲੈ ਕੇ 30 ਰੁਪਏ। ਜਾਂ ਮਸੰਮੀ ਦਾ ਕਿੰਨਾ ਰਹਿ ਗਿਆ ਗੱਟਾ ਅੱਜ?
900 ਦਾ।
900 ਰੁਪਏ ਦਾ ਮਸੰਮੀ ਦਾ ਗੱਟਾ, 20 ਕਿਲੋ 900 ਰੁਪਏ ਦਾ ਮਸੰਮੀ ਦਾ ਗੱਟਾ ਜਿਹੜਾ ਬਾਈ ਆ ਰਹਿ ਗਿਆ।
20 ਕਿਲੋ।
ਕੀ ਹਾਲ ਆ ਬਾਊ ਜੀ?
ਆ ਗਿਆ।
ਉਹ ਠੀਕ ਠਾਕ ਹੈ ਜੀ, ਵਧੀਆ।
ਹਾਂ।
ਸਿੱਧਾ ਦੱਸੋ ਕਾਇਮ ਆ? ਮੈਂ ਕਿਹਾ ਚਲੋ ਤੁਹਾਡੇ ਲਾ ਦਈਏ ਜੀ। ਬਈ ਮਸੰਮੀ ਦਾ ਗੱਟਾ ਮਹਿੰਗਾ ਹੋ ਗਿਆ ਜੀ, 900 ਦਾ ਵੇਖਿਆ ਅੱਜ, 870, 900 ਦੇ ਨੇੜੇ ਤੇੜੇ ਹੋ ਗਿਆ ਜੀ ਹਨਾ।
ਨਹੀਂ ਨਹੀਂ, ਇੰਨੇ ਦਾ ਹੀ ਵਿਕੀ ਜਾਂਦਾ। 870 80 ਰੁਪਏ। ਹਾਂ,
ਤੇ ਜਾਨੀ ਅੱਗੇ 800 ਰਹਿੰਦਾ ਸੀ ਵੈਸੇ, 100 ਰੁਪਈਆ ਤਾਂ ਤੇਜ਼ੀ ਆ ਗਈ ਇਹਦੇ ਚ ਹਨਾ। ਤੇ ਜਿਹੜੇ ਬਈ ਇੱਧਰ ਆ ਪਏ ਆ ਜੀ, ਆਪ ਜਿਵੇਂ ਕੀਵੀ ਆ ਗਈ ਜੀ, ਇਹਨਾਂ ਦਾ ਬਾਜ਼ਾਰ ਜੀ 1010 ਰੁਪਈਏ ਦੀ ਬਈ ਇਹਦੇ 30 ਦਾਣੇ ਆ ਗਏ ਹਨਾ।
ਕਿ ਵੀ 1010 ਵੀ। ਇਮਲੀ, ਇਮਲੀ 98 ਰੁਪਏ।
ਆਹ 98 ਰੁਪਈਏ ਆ ਗਏ ਜੀ। ਆਹ ਜਿਵੇਂ ਬਈ ਆਹ ਨਾਸ਼ਪਾਤੀ ਆ ਗਈ ਜੀ, ਇਹ ਕੀ ਰੇਟ ਰਹਿ ਗਈ ਜੀ?
ਇਹ ਤੇਜ਼ ਹੋਈ ਆ। ਇਹ 770 80।
ਇਹ 770 80 10 ਕਿਲੋ ਹਨਾ ਬਈ ਵਜਨ ਜਿਹੜਾ। ਆਹ ਕੀ ਵੀ ਪਈ ਹੈ ਜੀ, ਇਹਦੀ ਡੱਬੀ ਕਿੰਨੇ ਦੀ ਆ?
ਇਹ ਡੱਬੀ 2050 ਦਾ ਡੱਬਾ, 15 ਡੱਬੀਆਂ, 15 ਡੱਬੀਆਂ।
ਇਹ 2050 ਦਾ ਡੱਬਾ। ਕਿੰਨੇ ਸੀਗੇ ਇਹਦੇ ਚ ਜੀ? 15 ਡੱਬੀਆਂ ਸੀਗੀਆਂ। ਆਹ ਬਈ ਕੀ ਆ ਗਿਆ ਜੀ?
ਖਜੂਰ 130 ਰੁਪਏ।
ਖਜੂਰ 130 ਰੁਪਏ, ਕਾਲੀ ਜਿਹੜੀ ਹੁੰਦੀ ਆ, ਕਾਲੀ ਨਾਗਣੀ ਖਜੂਰ 130 ਰੁਪਏ ਦੇ ਰੇਟ ਤੇ ਹਨਾ ਬਾਈ।
ਹਾਂ,
ਤੇ ਬਾਕੀ ਬਾਈ ਕੋਲ ਇਧਰ ਮਤੀਰੇ ਦਾ ਰੇਟ ਹੋ ਗਿਆ, ਇਧਰ ਅਨਾਨਾਸ ਦਾ ਹੋ ਗਿਆ, ਤੇ ਹੋਰ ਕਿਹੜੀ ਵੈਰਾਈਟੀ? ਸ਼ਹਿਰ ਦਾ ਕਿੰਨੇ ਦਾ ਰਹਿ ਗਿਆ ਜੀ?
ਸ਼ਰਦਾ 320 ਰੁਪਏ,
ਸ਼ਹਿਰ ਦਾ 320 ਰੁਪਏ ਦਾ ਰਹਿ ਗਿਆ ਬਾਈ ਹਨਾ। ਤੇ ਉਹ ਜਿਹੜੇ ਐਪਲ ਬੇਰ ਪਏ ਆ ਜੀ, ਉਹ 600 ਰੁਪਏ ਦੇ ਐਪਲ ਬੇਰ ਰਹਿ ਗਏ ਬਾਈ ਹਨਾ।
600 ਰੁਪਏ।
ਤੇ ਬਾਕੀ ਤਾਂ ਅਨਾਰ ਜੀ, ਅਨਾਰ ਨਾਰ ਬਾਈ ਜਿਹੜਾ ਆ ਪਿਆ ਨਾ ਸਾਹਮਣੇ ਐਨ ਮੋਟਾ ਅਨਾਰ ਵਧੀਆ, 1500 150 ਰੁਪਏ ਕਿਲੋ।
ਅਨਾਰ 1500।
ਨਾਰ ਵੀ ਤੇਜ਼ ਹੋ ਗਿਆ ਜੀ ਹਨਾ। ਅੰਗੂਰ ਨਹੀਂ ਆਏ ਆਪਣੇ ਅੰਗੂਰ ਜੀ?
ਅਨਾਰ ਘਟੇ। ਅੰਗੂਰ ਵਿਕ ਗਿਆ 850 ਰੁਪਏ, 10 ਕਿਲੋ।
ਉਹ ਕੀ ਰੇਟ ਲੱਗ ਗਿਆ ਜੀ? 850 ਰੁਪਏ ਯਾਨੀ 10 ਕਿਲੋ ਹਨਾ, ਤੇ 85 ਰੁਪਏ ਕਿਲੋ। ਇੱਕ ਨਾਰੀਅਲ ਦਾ ਰੇਟ ਜ਼ਰੂਰ ਦੱਸ ਦਿਓ ਜੀ, ਕੱਚਾ ਨਾਰੀਅਲ ਆ, ਪਾਣੀ ਵਾਲਾ ਇੱਧਰ, ਇਹ ਕੀ ਰੇਟ ਹੈ ਜੀ?
ਨਾਰੀਅਲ ਕਿਹੜਾ? ਕੱਚਾ ਨਾਰੀਅਲ ਇਹ ਤੇਜ਼ ਹੋ ਗਿਆ, ਇਹ 570 80 ਵਿਕਿਆ ਅੱਜ, 10 ਪੀਸ।
570 80 ਰੁਪਏ 10 ਪੀਸ।
ਤੇ 57 ਰੁਪਈਆਂ ਦਾ ਪੀਸ ਹੋ ਗਿਆ ਜੀ।
ਹਾਂ,
ਲੈ ਬਾਈ, ਸਿੱਧਾ ਹੀ ਇੰਨਾ ਰੇਟ ਵੱਧ ਗਿਆ ਬਾਈ, 10 ਰੁਪਈਏ ਸਿੱਧਾ ਹੀ 45 ਸੀ ਉਧਰ, ਪਤਾ ਨਹੀਂ ਇੰਨਾ ਕੁ।
ਬਾ ਗਰਮੀ ਪੈਣ ਲੱਗੀ, ਵਧਣਾ ਹੀ ਆ।
ਹਾਂ, 10 ਰੁਪਈਏ ਸਿੱਧਾ ਬਾਈ ਤੇਜ਼ ਹੋ ਗਿਆ ਨਾਰੀਅਲ। ਤੇ ਜਿਹੜਾ ਰੇਟ ਗਿਣਾਇਆ 9814527218, 9814527218, ਰਾਮਦਾਸ ਵਿਨੋਦ ਕੁਮਾਰ ਜਿੱਥੇ ਆਪਾਂ ਖੜੇ ਸੀ ਬਾਈ। ਠੀਕ ਆ ਬਾਈ ਜੀ, ਮਿਹਰਬਾਨੀ ਭਰਾ ਜੀ। ਹੋਰ ਠੀਕ ਹੈ ਜੀ, ਚਲੋ ਬਾਈ। ਲਾਲ ਆਲੂ ਐਨ LR quality ਸਿਰਾ ਆ ਗਿਆ ਬਾਈ ਇਧਰ, ਤੇ ਇਧਰ ਆ ਗਿਆ ਬਾਈ ਚਿੱਟਾ ਆਲੂ ਹਨਾ। ਤੇ ਬਾਈ ਨਾਲ ਕਰਦੇ ਆ ਗੱਲਬਾਤ ਵੀ ਜਿਹੜਾ ਆਲੂ ਦਾ ਬਾਜ਼ਾਰ ਅੱਜ ਕੀ ਰਹਿ ਗਿਆ ਜੀ। ਆਹ ਪਤਾ ਨਹੀਂ ਅਰੁਣ ਆ ਗਿਆ ਸ਼ਾਇਦ, ਆਹ LR ਆ ਗਿਆ ਬਾਈ, ਤੇ ਆਹ ਆ ਗਿਆ ਜੀ ਪਖਰਾਜ ਚਿੱਟਾ ਆਲੂ ਬਾਈ। ਆਹ ਵੀ ਪਖਰਾਜ ਹੀ ਹੈ ਚਿੱਟਾ ਆਲੂ, ਕਿਉਂਕਿ ਡਾਇਮੰਡ ਵਾਲੇ ਆਉਣ ਨਹੀਂ ਲੱਗਿਆ। ਬਾਊ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਊ ਜੀ, ਸਿੱਧਾ ਕਿਵੇਂ ਆਪਣੀਆਂ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਬਾਈ, ਠੀਕ ਆ।
ਹੁਣ ਤਾਂ ਗਰਮੀ ਆ ਗਈ ਜੀ ਹਨਾ, ਹੁਣ ਤਾਂ ਕੋਟ ਕੂਟ ਲਾ ਦਈਏ।
ਅੱਗੇ ਨਾਲੋਂ ਫਰਕ ਪੈਂਦਾ ਯਾਰ।
ਮੈਂ ਤਾਂ ਲਾਤਾ ਜੀ ਅੱਜ।
ਉਹ ਨਹੀਂ, ਅਸੀਂ ਫਿਰ ਸਵੇਰੇ 4 ਵਜੇ ਆਉਂਦੇ ਆ ਨਾ, ਉਦੋਂ ਹਵਾ ਹੁੰਦੀ ਆ।
ਹਾਂ, ਮੈਂ ਹੁਣ 8 ਵਜੇ।
ਹਾਂ, ਫਰਕ ਪੈ ਜਾਂਦਾ। ਹਾਂ,
ਤੇ ਬਾਊ ਜੀ ਅੱਜ ਆਲੂ ਦਾ ਬਾਜ਼ਾਰ ਕਿੰਨਾ ਰਹਿ ਗਿਆ ਪਖਰਾਜ ਜੀ?
ਪੁਖਰਾਜ ਬਸ 350 ਤੋਂ ਲੈ ਕੇ 400 ਦੇ ਵਿੱਚ ਵਿੱਚ ਹੈ ਜੀ।
ਲੈ ਬਾਈ, ਜਿਹੜਾ ਆ 350 ਦਾ ਤੁਸੀਂ ਦੇਈ ਜਾਂਦੇ ਵਾਲਾ ਜੀ,
ਹਾਂ, 350 ਤੋਂ 400 ਦੇ ਵਿੱਚ ਵਿੱਚ ਹੈ ਜੀ।
350 ਤੋਂ ਲੈ ਕੇ 400, 370 ਦਾ ਸੌਦਾ ਹੋ ਜੇ, 80 ਦਾ ਹੋ ਜੇ, ਜੇ 400 ਮੰਗਦੇ ਆ ਤਾਂ ਅਗਲਾ 10-20 ਰੁਪਈਏ ਘਟਾਉਂਦਾ ਹੀ ਆ, ਤਾਂ ਹੁੰਦਾ ਸਾਡਾ 350 ਤੋਂ ਲੈ ਕੇ 400।
ਹਾਂ ਹਾਂ,
ਬਾਊ ਇਹਦੇ ਚ ਹਰਾ ਆਲੂ ਕਿੰਨਾ ਕੁ ਜੀ? ਇਹਦੇ ਵਿੱਚ
ਇਹਦੇ 2-3 ਕਿਲੋ ਗੱਟੇ 'ਚ ਹੋਊਗਾ ਜੀ ਹਰਾ।
2-3 ਕਿਲੋ ਗੱਟੇ 'ਚ ਹੋਊਗਾ 3.5। ਇਹ ਕਿਹੜੀ ਸਾਈਡ ਦਾ ਜੀ?
ਹਾਂਜੀ, ਇਹ ਪੁਖਰਾਜ ਆਲੂ ਹੈ ਜੀ, ਇਹ ਅੰਮ੍ਰਿਤਸਰ ਸਾਈਡ ਦਾ ਜੀ।
ਕਿਹੜੀ ਸਾਈਡ ਦਾ? ਇਹ ਅੰਮ੍ਰਿਤਸਰ ਸਾਈਡ ਦਾ ਆ ਗਿਆ ਬਾਈ ਜਿਹੜਾ ਤੁਹਾਨੂੰ ਇਹ ਰੇਟ। ਬਾਈ ਫਿਰੋਜ਼ਪੁਰ ਸਾਈਡ ਦਾ ਮੰਗਾਉਣਾ ਬੰਦ ਕਰਤਾ ਜੀ ਤੁਸੀਂ?
ਉਹ ਬੰਦ ਕਰ ਦੋ, ਉਹਦੇ ਥੋੜਾ ਜ਼ਿਆਦਾ ਹਰਾ ਆਈ ਜਾਂਦਾ, ਹਲਕਾ ਆਈ ਜਾਂਦਾ।
ਹਰਾ ਆਈ ਜਾਂਦਾ, ਕੱਟ ਫਟ ਆਈ ਜਾਂਦਾ ਸਾਰਾ ਕੁਛ ਹੈ ਨਾ ਜੀ।
ਹਾਂ, ਥੋੜਾ ਹਲਕਾ ਜ਼ਿਆਦਾ ਆਉਂਦਾ ਜੀ।
ਤੇ ਜਿਹੜਾ ਫਿਰੋਜ਼ਪੁਰ ਦਾ ਆਲੂ ਮਤਲਬ ਇੱਥੇ ਲਿਆਊਗਾ, ਉਹਨਾਂ ਦਾ ਅੰਦਾਜ਼ਾ ਕੀ ਰੇਟ ਵਿਕੂਗਾ ਜੀ? ਉਹੋ ਜਿਹਾ ਜਿਵੇਂ ਮੰਨ ਕੇ ਚਲੋ ਉੱਥੇ ਬੋਲੀ ਵਾਲਾ ਤੁਸੀਂ ਉਹ 300 ਰੁਪਏ ਵਿਕੂਗਾ ਇੱਥੇ, ਮਿੱਟੀ ਵੀ ਜ਼ਿਆਦਾ ਹੁੰਦੀ ਹੈ।
ਉਹ 300 ਰੁਪਏ ਵਿਕੂਗਾ ਇੱਥੇ ਜੀ। ਹਾਂ, ਉਹਦੇ ਮਿੱਟੀ ਵੀ ਜ਼ਿਆਦਾ ਹੁੰਦੀ ਹੈ ਜੀ।
ਤੇ ਜਿਹੜਾ ਬਈ ਆਹ ਐਨ ਹੀਰੇ ਵਰਗਾ ਆਹ ਆਲੂ ਪਿਆ ਜੀ, ਇਹਦਾ ਕੀ ਰੇਟ ਰਹਿ ਗਿਆ ਬਾਈ?
ਇਹ ਆਪਣਾ ਵਿਕਿਆ ਇੱਥੇ 650 ਦਾ ਗੱਟਾ ਜੀ।
650 ਰੁਪਏ LR ਜੀ, 600 ਤੋਂ ਲੈ ਕੇ 650 ਕਹਿ ਦਿੰਦੇ ਹਨਾ ਜੀ।
630 ਵੀ ਵਿਕਿਆ, 650 ਵੀ ਵਿਕਿਆ। ਹਾਂ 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 ਜੀ, ਹਾਂ ਜੀ।
630 ਰੁਪਏ, 20 ਰੁਪਏ, 40 ਰੁਪਏ, ਜਿੰਨਾ ਵੀ ਰੇਟ ਆ ਨਾ ਮੌਕੇ ਦੇ ਹਿਸਾਬ ਨਾਲ।
ਹਾਂ, ਆਹ ਵਾਲਾ 550 ਵਿਕਿਆ ਜੀ।
ਆਹ ਸਾਡੇ ਇਹ ਕਿਹੜਾ ਜੀ?
ਇਹ ਕਰੁੰਡਾ ਆਲੂ ਹੁੰਦਾ ਜੀ।
ਕਰੋਨਾ ਕਰੂੰਡਾ, ਮੈਂ ਤਾਂ ਕਿਹਾ ਕਰੋਨਾ ਆ ਗਿਆ ਕਿਤੇ ਜੀ।
ਕਰੁੰਡਾ। ਨਹੀਂ ਨਹੀਂ, ਕਰੁੰਡਾ।
ਅੱਛਾ, ਇਹ ਕਿਹੜੀ ਸਾਈਡ ਦਾ ਆ ਗਿਆ ਜੀ?
ਇਹ ਹੈਗਾ ਇੱਧਰ ਦਾ ਆਪਣਾ ਜਲੰਧਰ ਸਾਈਡ ਤੋਂ ਹੀ ਆਇਆ।
ਜਲੰਧਰ ਸਾਈਡ ਤੋਂ ਆ ਗਿਆ। ਇਹ LR ਤੋਂ ਜਾਣੀ ਜਿਹੜਾ ਇੱਕ ਹੁੰਦਾ ਅਰੁਣ ਕੁਆਲਿਟੀ, ਉਹਨਾਂ
ਹਾਂ ਹਾਂ ਜੀ। ਇਹ ਥੋੜੀ ਵੱਖਰੀ, ਅਰਨ ਅੱਡ ਹੈ, LR ਅੱਡ ਹੈ, ਇਹ ਕਰੁੰਡਾ।
ਇਹ ਕਰੂੰਡਾ ਆ ਗਿਆ ਬਾਈ।
550 ਦਾ ਜੀ।
ਇਹ
ਨਹੀਂ ਲੱਗਦਾ।
ਲੈ ਬਾਈ 550 ਰੁਪਏ ਨੈਟ ਰੇਟ ਦੱਸੀ ਜਾਂਦੇ ਜਿਹੜਾ ਹਨਾ ਜੀ, 550 ਰੁਪਏ ਦਾ ਕਰੂੰਡਾ ਆਲੂ।
ਹਾਂਜੀ ਹਾਂਜੀ ਹਾਂਜੀ।
ਇਹਦੇ 'ਚ ਕੀ ਫਰਕ?
ਹਾਂ, ਇੱਕ ਆ ਵੀ 550 ਹੀ ਆ ਜੀ।
ਅੱਛਾ ਜੀ, ਇਹ ਕਿਹੜਾ ਵੈਰਾਈਟੀ ਹੈ ਜੀ?
ਆ ਇਹ LR ਹੀ ਆ ਜੀ।
ਇਹ LR ਆ ਗਈ 550 ਕੁਆਲਿਟੀ, ਇਹ ਧੋਤਾ ਨਹੀਂ ਹੋਇਆ।
ਇਹ ਧੋਤਾ ਨਹੀਂ ਹੋਇਆ ਬਸ।
ਤੇ ਇਹ ਆ ਗਈ ਜਿਹੜਾ ਬਈ ਮੰਨ ਕੇ ਚਲੋ ਵੀ ਇਧਰਲੀ ਸਾਈਡ ਫਿਰੋਜ਼ਪੁਰ ਦੀ ਸਾਈਡ ਅਰੁਣ ਕੁਆਲਿਟੀ ਹੈ ਨਾ, ਉਹ ਆਪਣੇ ਕਿੰਨਾ ਕੁ ਵਿਕੂਗਾ ਇੱਥੇ, ਕੀ ਰੇਟ?
ਉਹ ਇੱਥੇ ਭਾਅ ਦਾ ਆਲੂ ਹੈਗਾ, ਉਸ ਰੇਟ ਦਾ ਆਲੂ ਦਾ ਭਾਅ 450 ਆਪਣੇ ਇੱਥੇ।
450 ਰੁਪਏ ਉਹ ਉੱਥੇ ਜਿਹੜੀ ਬੋਲੀ ਲੱਗਦੀ ਹੈ ਨਾ ਇੱਥੇ।
ਹਾਂ, ਇੱਥੇ ਵਿਕੂਗਾ। ਹਾਂ, ਮਨੋਜ ਆਲੂ ਦੇ ਉਧਰ ਬਾਹਰ।
ਜਿਹੜਾ ਵਧੀਆ ਕੁਆਲਿਟੀ ਹੋਊਗਾ ਬਾਈ, ਜਿਹੜਾ ਵਧੀਆ ਕੁਆਲਿਟੀ ਹੋਊ ਜਾਂ ਵਿੱਚ ਹਰਾ ਹੁਰਾ ਪੀਲਾ ਚੱਲਦਾ ਚੰਗੇ ਆਲੂ ਦਾ ਭਾਅ।
ਹਾਂਜੀ, ਚੰਗਾ ਚੰਗਾ। ਹਾਂ, ਹਲਕੇ ਦਾ ਨਹੀਂ, ਹਲਕੇ ਦਾ 400 ਹੀ ਵਿਕਣਗੇ ਫਿਰ, ਮਾੜੇ ਆਣਗੇ ਤਾਂ।
ਹਾਂ, ਜਿੰਨੀ ਬਾਈ ਇੱਕ ਆਪਾਂ ਕਹਿੰਦੇ ਨੇ ਆਲੂ ਦੇ ਵਿੱਚ ਕੁਆਲਿਟੀ ਬਹੁਤ ਮੈਟਰ ਕਰਦੀ ਹੈ, ਹਰਾ ਆਲੂ।
ਹਾਂ ਬਿਲਕੁਲ, ਕੁਆਲਿਟੀ ਦਾ ਜਿੰਨੀ ਵਧੀਆ ਬਣੀ ਹੋਊਗੀ, ਉਹਨੇ 50 ਰੁਪਏ ਵੱਧ ਵਿਕਦਾ ਜੀ।
ਹਾਂ, ਜਿੰਨੀ ਕੁਆਲਿਟੀ ਵਧੀਆ ਹੋਊਗੀ ਬਾਈ। ਆਹ ਸੀਗੇ ਅੱਜ ਦੇ ਮਿੱਤਰੋ ਤਾਜ਼ੇ ਰੇਟ ਹਨ 9814133283।
ਹਾਂਜੀ ਹਾਂਜੀ।
ਠੀਕ, ਕੀ ਹਾਲ ਚਾਲ ਹੈ ਸੰਨੀ? ਹੋ ਠੀਕ ਠਾਕ ਆ?
ਕਿਹੜਾ ਬਈ ਆਲੂ ਅੱਜ ਆਪਣੇ ਕੋਲ ਕਿਹੜਾ ਆਲੂ ਰੱਖੀ ਬੈਠੇ ਜੀ?
ਆਲੂ LR ਹੈ ਜੀ ਤੇ ਚਿੱਟਾ।
LR ਆਲੂ ਰੱਖੀ ਬੈਠਾ ਬਾਈ ਇਧਰ ਸਨੀ। ਇਹਦਾ ਕੀ ਰੇਟ ਕਰਦਾ ਜੀ ਅੱਜ?
ਇਹ 630 ਰੁਪਏ ਵਿਕਿਆ।
ਆ ਬਾਈ 630 ਰੁਪਏ ਜਿਹੜਾ LR ਆਲੂ 50 ਕਿਲੋ ਦੀ ਮਤਲਬ ਹਨਾ। ਤੇ ਆਹ ਬਾਈ ਜਿਹੜਾ ਮਿੱਟੀ ਵਾਲਾ ਆਲੂ ਆ ਗਿਆ ਜੀ, ਆ ਇਹ ਪਖਰਾਜ ਹੀ ਹੈ ਬਾਈ, ਇਹ ਕੀ ਰੇਟ ਲੱਗ ਗਿਆ ਬਾਈ?
ਹਾਂ, ਬਕਰਾ ਜੀ। ਇਹ 380 ਰੁਪਏ ਲਾਇਆ।
ਇਹ ਬਾਈ ਕਿਹੜੀ ਸਾਈਡ ਤੋਂ ਮੰਗਾਇਆ?
ਇਹ ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਮੰਗਾਈ ਜਾਂਦੇ ਬਾਈ, ਫਿਰੋਜ਼ਪੁਰ ਤੋਂ ਨਹੀਂ? ਮਤਲਬ ਆਲੂ ਵਧੀਆ ਲੱਗਦਾ ਤੁਹਾਨੂੰ?
ਫਿਰੋਜ਼ਪੁਰ ਵਾਲਾ ਵੀ ਆ, ਕੂੜਾ ਭਰੀ ਜਾਂਦੇ ਆ ਜੀ।
ਅੱਛਾ, ਤਾਂ ਨਹੀਂ ਮੰਗਾਉਂਦੇ ਉਧਰੋਂ, ਉਹ ਨਾਲੇ ਨੇੜੇ ਪੈਂਦਾ।
ਹਾਂ, ਮਿੱਟੀ ਭਰੀ ਜਾਂਦੇ ਨੇ ਜੀ।
ਮੈਂ ਕਿਹਾ ਚਲੋ ਵੀ
ਉਹ ਨਹੀਂ, ਬਸ ਜਿੱਥੋਂ ਸੂਤ ਆ ਜੇ ਉੱਥੇ ਹੀ ਚੱਲ ਪੈਂਦਾ ਹੁਣ ਕੰਮ।
ਕੁਆਲਿਟੀ ਮੈਟਰ ਕਰਦੀ ਹੈ ਬਾਈ ਹਨਾ।
ਹਾਂ,
ਸਹੀ ਆ। ਤੇ ਆਹ ਆਲੂ ਬਾਈ ਜਿਹੜਾ 380 ਦਾ ਭਾਅ ਰਹਿ ਗਿਆ ਜਿਹੜਾ ਹਨਾ ਬਾਈ, ਤੇ ਜਿਹੜਾ ਇੱਧਰ ਆਹ ਸਿਰੇ ਕੁਆਲਿਟੀ LR ਆ ਗਈ ਜਿਹੜੀ, ਤੇ ਇਹ ਰਹਿ ਗਿਆ ਆਪਣਾ 650, 600 ਤੋਂ ਲੈ ਕੇ ਬਾਈ। ਤੇ ਇਹ ਰੇਟ ਮਿੱਤਰੋ 650 ਰਹਿ ਗਿਆ ਹਨਾ ਬਾਈ।
ਬਸ 600 ਤੋਂ 650 ਰਹਿ ਗਿਆ।
ਤੇ ਸੰਨੀ ਕੋਲੇ ਆਉਣਾ ਚਾਹੁੰਦੇ ਆ 9501200024 ਬਾਈ। ਧੰਨਵਾਦ ਬਾਈ ਜੀ ਬਹੁਤ ਬਹੁਤ, ਓਕੇ ਮਿਹਰਬਾਨੀ ਬਾਈ।
ਓਕੇ ਜੀ, ਓਕੇ, ਸ਼ੁਕਰੀਆ ਜੀ।
ਚੱਲ ਰਾਜੂ ਠੀਕ ਹੈ ਜੀ, ਹੋਰ ਬਾਈ ਸਾਰੋ ਠੀਕ ਠਾਕ ਹੈ?
ਠੀਕ ਹੈ ਜੀ, ਠੀਕ ਹੈ। ਕੀ ਹਾਲ ਹੈ ਜੀ? ਵਧੀਆ ਜੀ। ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ।
ਕਿਵੇਂ ਸਿਹਤ ਬਾਈ? ਵਧੀਆ। ਲੈ ਬਾਈ ਬਾਈ ਕੋਲੇ ਆ ਗਏ ਇਧਰ। ਤੇ ਬਾਈ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਪਈ ਹੈ ਜੀ ਅੱਜ ਆਲੂ ਦੀ?
ਇੱਕ ਆਹ ਪਿਆ ਬਾਈ ਲਾਲ ਧੋਤਾ।
ਆਹ ਲਾਲ ਧੋਤਾ, ਇਹਦਾ ਕੀ ਰੇਟ ਹੈ ਜੀ?
ਹਾਂਜੀ, ਖੁੱਲੀ ਆਵਾਜ਼ ਬਾਈ ਇਹਦੀ 600 ਰੁਪਈਏ।
600 ਰੁਪਏ ਖੁੱਲੀ ਆਵਾਜ਼ ਦੇਈ ਜਾਂਦੇ ਆ ਤੁਸੀਂ।
ਹਾਂਜੀ ਹਾਂਜੀ
ਆਈਟਮ ਜਿੰਨਾ ਮੰਗੀ ਨੇ ਉਹਨੇ ਰੇਟ, ਨੈਟ ਰੇਟ ਬਾਈ 600 ਰੁਪਏ।
ਹਾਂਜੀ ਹਾਂਜੀ। ਇਹ ਚਿੱਟਾ ਆਲੂ ਆ 380 ਤੋਂ ਲੈ ਕੇ 400 ਰੁਪਈਏ।
ਜਿਹੜਾ ਬਾਈ ਆਹ ਮੋਟਾ 380 ਤੋਂ ਬਾਈ ਇਹ ਜਿਹੜਾ ਵੱਡਾ ਆਲੂ ਲੱਗਦਾ ਆਪਾਂ ਨੂੰ, ਇਹਦੇ 'ਚ ਹਰਾ ਆਲੂ ਕਿੰਨਾ ਕੁ ਜਾਨੀ 2-3 ਕਿਲੋ ਮਤਲਬ ਇਹ ਜਿਹਾ ਹੋਊਗਾ ਹਨਾ।
ਹਰਾ ਹੁੰਦਾ ਹੁੰਦਾ 2-3 ਕਿਲੋ 4 ਕਿਲੋ ਹੁੰਦਾ ਹੋ ਜਾਂਦਾ। ਹਾਂ, ਅੰਮ੍ਰਿਤਸਰ ਦੀ, ਅੰਮ੍ਰਿਤਸਰ ਦੀ।
ਇਸ ਟਾਈਮ ਜਿਹੜੀ ਇਹ ਕੁਆਲਿਟੀ ਅੰਮ੍ਰਿਤਸਰ ਦੀ ਹੈ ਜੀ, ਅੰਮ੍ਰਿਤਸਰ ਦੀ ਕੁਆਲਿਟੀ ਆਈਂਦਾ। ਫਿਰੋਜ਼ਪੁਰ
ਇਹਦੇ 'ਚ ਦੋ ਲਾਟ ਹੋਰ ਪਏ ਆ, ਜਿਵੇਂ 300 ਰੁਪਏ ਦਾ, 350 ਦਾ ਵੀ ਹੈਗਾ।
ਅੱਛਾ ਦੋ, ਉਹਦਾ ਕੀ ਫਰਕ ਹੈ ਜੀ ਫਿਰ?
ਉਹਦੇ 'ਚ ਹਰਾ ਜ਼ਿਆਦਾ ਹੁੰਦਾ।
ਉਹਦੇ 'ਚ ਹਰਾ ਜ਼ਿਆਦਾ ਹੋਊਗਾ। ਇਹ ਸੈਂਟਾ ਸਟਾਈ ਫਿਰ ਕੇ ਕਿਸਾਨ ਕਰਕੇ।
ਇਹਦੇ 'ਚ ਵੀ 2-3 ਕਿਲੋ ਹੈ, ਉਹਦੇ 'ਚ 5-7 ਕਿਲੋ, ਇੱਕ 'ਚ 10-12 ਕਿਲੋ ਹੈ।
ਹਾਂ, ਹੁਣ ਜਿੰਨਾ ਇਹ ਹਰੇ ਦੀ ਕੁਆਲਿਟੀ ਵਧੀਆ, ਉਦੋਂ ਬਾਅਦ ਇਹ ਖਤਮ ਹੋਈ ਜਾਣਾ ਜੀ, ਮਤਲਬ ਟਾਈਮ ਪੂਰਾ ਹੋਈ ਜਾਂਦਾ, ਯਾਨੀ ਹਰਾ ਵਧੀ ਜਾਂਦਾ ਇਹਦੇ 'ਚ ਕੁਆਲਿਟੀ ਹੈ ਨਾ, ਕੁਆਲਿਟੀ ਡਾਊਨ ਹੋਈ ਜਾਂਦੀ, ਉਦੋਂ ਬਾਅਦ ਜਮਾ ਨਿਬੜ ਜਾਂਦਾ ਜੀ ਕੰਮ।
ਬਸ ਹੁਣ ਟਾਈਮ ਪੂਰਾ ਹੋਈ ਜਾਂਦਾ ਇਹਨਾਂ ਦਾ, ਕੁਆਲਿਟੀ ਡਾਊਨ ਹੋ ਜਾਂਦੀ ਉਹਦੇ ਨਾਲ, ਨਿਬੜ ਜਾਂਦਾ ਜੀ।
ਤੇ ਉਦੋਂ ਬਾਅਦ ਡਾਇਮੰਡ ਬਾਈ ਆਪਣੀ ਦੁਕਾਨ ਤੇ ਆਇਆ ਸੀ।
ਡਾਇਮੰਡ ਆਇਆ ਬਾਈ, ਉਹ ਪਿਆ।
ਲੈ ਬਾਈ ਡਾਇਮੰਡ ਬਾਈ ਦੀ ਦੁਕਾਨ ਤੇ ਆਇਆ ਹੋਇਆ ਹਨਾ। ਤੇ ਆਹ ਪਿਆ, ਹਾਂ ਆਹ ਡਾਇਮੰਡ ਆ ਬਾਈ।
ਹਾਂ, ਆ ਪਿਆ।
ਬਾਈ ਇਹਦੇ 'ਚ ਮਤਲਬ ਜੇ ਨਾਰਮਲ ਬੰਦੇ ਨੇ ਸਿਆਣਨਾ ਹੋਵੇ ਜਮਾਂ ਹੀ ਪਛਾਣ ਨਹੀਂ ਆਉਂਦੀ ਬਾਈ ਇਹਦੀ ਤਾਂ। ਹੈਂ ਲੈ
ਜੇ ਨਾਰਮਲ ਬੰਦਾ ਪਛਾਣ ਗਿਆ ਫਿਰ ਸਾਡਾ ਕੀ ਫਾਇਦਾ ਹੈਗਾ।
ਅੱਛਾ ਇਹ ਵੀ ਠੀਕ ਆ ਬਾਈ ਹਨਾ।
ਹਾਂ, ਆਹ ਦੇਖੋ, ਲੱਗਦਾ ਤਾਂ ਇੱਕੋ ਜਿਹਾ ਹੀ ਆ ਇਹ।
ਆਹ ਡਾਇਮੰਡ ਆ ਜਾਨੀ ਲੱਗਦਾ ਤਾਂ ਬਾਈ ਜਮਾਂ ਇੱਕ
ਹਾਂ, ਵੈਸੇ ਇਹਦੀਆਂ ਜਿਹੜੀਆਂ ਜ਼ਿਆਦਾ ਬਿੰਦੀਆਂ ਹੁੰਦੀਆਂ ਨਾ, ਆਹ ਜਿਹੜੀਆਂ ਬਿੰਦੀਆਂ ਡਾਟ ਬਣੀਆਂ ਇਹਦੇ ਤੇ, ਤੇ ਇਹਦੀ ਜਿਹੜੀ ਸ਼ੇਪ ਹੈ ਇੱਥੋਂ ਪਛਾਣ ਹੁੰਦੀ ਡਾਇਮੰਡ ਦੀ, ਲੰਮਾ ਹੁੰਦਾ ਜ਼ਿਆਦਾ।
ਸਹੀ ਹੈ ਜੀ। ਹਾਂਜੀ, ਇਹ ਲੰਮੀ ਆਊਗੀ, ਸਹੀ ਹੈ
ਹੁੰਦੇ ਤਾਂ ਕਈ ਵਾਰੀ ਵਿੱਚ ਇਹੋ ਜਿਹੇ ਵੀ ਆ, ਪਰ ਇਹਦੀ ਸਹੀ ਪਛਾਣ ਹੀ ਇਹੀ ਹੈ।
ਸਹੀ ਹੈ। ਆ ਜਿਵੇਂ ਹਾਂ ਲੰਬਾਈ 'ਚ ਹੁੰਦਾ ਜੀ।
ਆਹ ਦੇਖੋ ਤੁਹਾਡੀ ਹੈਗੀ ਨਾ ਲੰਬਾਈ ਇਹਦੀ ਆ, ਇਹਦੇ ਜਿਹੜੇ ਆ ਨਿਸ਼ਾਨ ਆ, ਕਿੰਨੀਆਂ ਬਿੰਦੀਆਂ ਬਣੀਆਂ ਵੀਆਂ, ਇਹ ਸਾਰੀ ਡਾਇਮੰਡ ਦੀ ਨਿਸ਼ਾਨੀ ਹੈ। ਇਹ ਰੀਜਨਲ ਡਾਇਮੰਡ ਇਹ ਹੈ।
ਕਈ ਬਾਈ ਇੱਕ ਤਾਂ ਚਲੋ ਤੁਸੀਂ ਦੱਸੀ ਜਾਂਦੇ, ਕਈ ਬੰਦੇ ਪਖਰਾਜ ਨੂੰ ਡਾਇਮੰਡ ਕਹਿ ਕੇ ਵੇਚਦੇ, ਕੋਈ ਸ਼ੱਕ ਨਹੀਂ ਇਹਦੇ 'ਚ।
ਵੇਚਦੇ ਵੇਚਦੇ ਜੀ, ਵੇਚਦੇ ਵੇਚਦੇ। ਇੱਥੇ ਸਵੇਰੇ ਝੂਠ ਹੀ ਚੱਲਦਾ ਜੀ, ਸਵੇਰ ਤੋਂ ਜਦੋਂ ਸਵੇਰੇ ਉੱਠ ਕੇ ਆਈਏ ਝੂਠ ਹੀ ਚੱਲਣਾ।
ਹਾਂ ਆ ਵੇਖ ਲਓ ਬਾਈ ਸਾਰੇ ਲੰਮਾ ਆਲੂ ਆ ਜਾਨੀ ਇਹਦੇ 'ਚ। ਤੁਸੀਂ ਇੱਕ ਗੱਲ ਨੋਟ ਕਰ ਲਿਓ, ਆਹ ਕੱਢ ਲਓ ਭਾਵੇਂ ਆਹ ਕੱਢ ਲਓ। ਹਾਂ ਬਾਈ ਵਾਕਈ ਇਹ ਚੀਜ਼ ਦਾ ਫਰਕ ਹੈਗਾ ਹਨਾ।
ਹਾਂ, ਇਹ ਡਾਇਮੰਡ ਹੈ, ਇਹ ਬਿੰਦੀਆਂ ਜ਼ਿਆਦਾ ਹੁੰਦੀਆਂ ਇਹਨਾਂ ਤੇ, ਲੰਬਾਈ ਦਾ ਫਰਕ ਹੁੰਦਾ।
ਹਾਂ ਨਾਲੇ ਲੰਬਾਈ 'ਚ ਆ ਗਿਆ। ਇਹ ਹੁੰਦਾ ਮਿੱਤਰੋ ਪਛਾਣ ਜਿਹੜੀ ਬਾਈ ਡਾਇਮੰਡ। ਇਹਦਾ ਬਾਜ਼ਾਰ ਕਿੰਨਾ ਜੀ?
ਇਹਦਾ 500 ਰੁਪਏ ਦਾ ਬਾਜ਼ਾਰ ਆ।
ਇਹ 500 ਰੁਪਈਏ।
ਹਾਂਜੀ,
ਬਸ ਜਿੰਨੀ ਕੁ ਗੱਲ ਕਹੀ ਸੀ ਬਾਈ ਉਨੀ ਕੁ ਹੋ ਗਈ, ਜਾਨੀ 500 ਰੁਪਈਆ ਪਾ ਕੇ ਜਿੱਦਣ ਮੰਡੀ 'ਚ ਆ ਗਿਆ।
ਹਾਂ ਹਾਂ, ਮੰਡੀ ਦੇ ਵਿੱਚ
ਤੇ ਇਹਦੇ 'ਚ ਬਾਈ ਹਲੇ ਹਰਾ ਆਲੂ ਤਾਂ ਹੈ ਨਹੀਂ ਕੋਈ ਮਾਲ।
ਕਿਲੋ ਹਰਾ ਤਾਂ ਕਿਲੋ ਕੁ ਬਣ ਜਾਂਦਾ, ਕਿਉਂਕਿ ਇਹ ਜਿਹਨੂੰ ਹਵਾ ਲੱਗ ਗਈ ਆਲੂ ਨੂੰ, ਉਹਨੇ ਮਾੜਾ ਮੋਟਾ ਦਾਣਾ ਹੀ ਹਰਾ ਹੋਣਾ ਹੀ ਹੋਣਾ।
ਹਾਂ, ਇਹਦੇ ਨਾਲ ਹੀ ਸ਼ੁਰੂ ਹੋਇਆ ਜੀ ਇਹਦੇ ਚ, ਮਤਲਬ ਹਰਾ ਆਲੂ
ਕੋਈ ਨਹੀਂ ਹੋਈ ਜਾਂਦਾ, ਕੋਈ ਨਹੀਂ, ਕਿਲੋ ਦਾਣੇ ਕੋਈ ਨਹੀਂ ਫਰਕ ਪੈਂਦਾ ਹੁੰਦਾ।
ਕਿਲੋ ਨਾਲ ਕੋਈ ਫਰਕ ਨਹੀਂ ਪੈਂਦਾ ਬਾਲਾ ਜੀ, ਹਨਾ? ਤੇ ਬਾਈ ਜਿਹੜਾ ਮੰਨ ਕੇ ਚਲੋ ਮਿੱਟੀ ਨਹੀਂ ਆਉਂਦੀ ਇਹਦੇ ਚ।
ਹਾਂ, ਮਿੱਟੀ ਬਹੁਤ ਘੱਟ ਹੁੰਦੀ ਹੈ।
ਠੀਕ ਹੈ। ਇਹ ਕਿਹੜੀ ਸਾਈਡ ਦਾ ਜੀ?
ਹਾਂ, ਲੋਕਲ ਹੀ।
ਅੱਛਾ, ਆਪਣੇ ਲੋਕਲ ਹੀ ਚੱਲ ਪਿਆ ਤਾਂ ਕੋਟ ਦੇ ਨੇੜੇ ਤੇੜੇ ਇਲਾਕੇ ਦਾ ਹੀ ਚੱਲ ਪਿਆ।
ਹਾਂ, ਲੋਕਲ ਹੀ ਚੱਲੇ, ਕੋਟ ਦੇ ਨੇੜੇ ਤੇੜੇ ਇਲਾਕਿਆਂ ਦਾ।
ਲੈ ਬਈ, ਇਹਦੇ ਤੇ ਭਾੜਾ ਵੀ ਨਹੀਂ ਪੈਂਦਾ ਤੇ ਇੱਕ ਗੱਲ, ਹਾਂ, ਤੇ ਨਾਲੇ ਤੁਹਾਨੂੰ ਪਤਾ ਦੱਸ ਦਈਏ ਵੀ 50 ਰੁਪਏ ਉਹਦੇ ਨਾਲੋਂ ਤੇਜ਼ ਵੀ ਹੈ, 100 ਰੁਪਏ ਹੈ ਨਾ, 550 ਰੁਪਏ।
ਕੋਈ ਪਹਾੜਾ ਨਹੀਂ ਇਹਦੇ ਤੇ, ਉਹਦੇ ਨਾਲ ਤੇਜ਼ ਰੁਪਈਆ
ਬਈ ਇਹ ਵਧੂਗਾ ਹੁਣ ਕਿ ਨਹੀਂ, ਖੜਾ ਰਹੂਗਾ ਇਸ ਰੇਟ?
ਨਹੀਂ ਵਧੂਗਾ ਹੁਣ ਬਸ।
ਅੱਛਾ, ਵਧੂਗਾ ਰੇਟ
ਹਾਂ, 20-25 ਦਿਨਾਂ ਤੱਕ, 20-25 ਦਿਨ ਹਜੇ ਲੱਗ ਜਾਣੇ ਆ।
ਆ ਜਦੋਂ ਮੁੱਕ ਗਿਆ ਜੀ। ਹਾਂ, ਹੁਣ ਗਾਹਕ ਕੋਲੇ ਅਲਟਰਨੇਟ ਹੈਗਾ ਕਿਹੜਾ ਕਰੀ, ਪਰ ਜਿਹਨੇ ਤਾਂ ਇਹ ਲੈਣਾ ਉਹ ਤਾਂ ਇਹ ਲਊਗਾ ਬਾਈ, ਹਨਾ?
ਉਦੋਂ ਜਦੋਂ ਇਹ ਮੁੱਕ ਗਏ ਫਿਰ ਵਧਣਾ ਸ਼ੁਰੂ ਹੋ ਜਾਣਾ। ਇਹ ਤਾਂ ਇਹੀ ਲੈਂਦੇ ਗਾਹਕ, ਇਹੀ ਲੈਂਦੇ ਜਿਹੜੇ ਮੇਨ ਚੰਗਾ ਗਾਹਕ ਆ, ਜਿਹਨੇ ਪੈਸੇ ਭਰਦਾ ਉਹ ਇਹੀ ਲੈ ਕੇ ਜਾਂਦਾ, ਡਾਇਮੰਡ ਹੀ ਲੈਂਦਾ।
ਤੇ ਪਰ ਇੱਕ ਵਾਰ ਹਾਂ ਸਹੀ ਆ, ਪਰ ਇਸ ਟਾਈਮ ਅਲਟਰਨੇਟ ਵੀ ਜ਼ਰੂਰ ਹੈਗਾ ਵੀ ਜਿਹਨੇ ਆਹ ਨਹੀਂ ਲੈਣਾ ਉਹ ਕਿਹੜਾ ਲੈ ਜਾਂਦਾ, ਆਪਸ਼ਨ ਹੈ ਜਦੋਂ।
ਆਪਸ਼ਨ ਹੈਗੀ ਆ, ਆਪਸ਼ਨ ਦੇ ਵਿੱਚ ਹੈਗੀ ਆ ਵੀ ਜਿਹੜਾ 300 ਵਾਲਾ ਵੀ ਹੈਗਾ ਸਾਡੇ ਕੋਲੇ,
ਹਾਂ ਸਹੀ ਹੈ ਜੀ, ਹਾਂ ਸਹੀ ਹੈ ਬਾਈ, ਉਦੋਂ ਰੇਟ ਦਾ ਫਰਕ ਪੈਣਾ।
ਉਦੋਂ ਰੇਟ ਦਾ ਫਰਕ ਪੈ ਜਾਂਦਾ। ਹਾਂ, ਉਦੋਂ ਰੇਟ ਦਾ ਆਟੋਮੈਟਿਕਲੀ ਵੱਧ ਸਕਦਾ। ਬਾਕੀ ਸਬਜ਼ੀ ਦਾ ਕੋਈ ਪਤਾ ਨਹੀਂ ਹੁੰਦਾ ਕੀ ਬਣਦਾ।
ਤੇ ਆਹ ਵੀ ਜਿਹੜਾ ਨਿੱਕਾ ਨਿੱਕਾ ਪਿਆ, ਇਹਦਾ ਕੀ ਰੇਟ ਆ ਜਿਹੜਾ ਛੋਟਾ ਛੋਟਾ ਪਿਆ? ਕਿ ਕੁਆਲਿਟੀ ਇਹ ਮਿੱਟੀ ਵਾਲਾ ਆ ਗਿਆ, ਇਹ 580 70 ਹਨਾ।
ਇਹ ਮਿੱਟੀ ਵਾਲਾ ਆਲੂ ਆ ਇਹ। 580, 570।
ਇਹਦੇ ਚ ਜਾਨੀ ਸਾਈਜ਼ ਬਰਾਬਰ ਆ, ਜਾਨੀ ਬਾਹਲਾ ਛੋਟਾ ਵੀ ਨਹੀਂ ਸਾਈਜ਼, ਤੇ ਵਿਚਾਲੇ ਜੇ ਆਲੂ ਆ ਗਿਆ ਸੈਂਟਰ 'ਚ ਹਨਾ ਬਾਈ।
ਹਾਂ, ਨਾ ਛੋਟਾ ਨਾ ਵੱਡਾ, ਵਧੀਆ ਆਲੂ ਆ ਇਹ ਵੀ। ਹਾਂ,
ਇਹ ਸਿਰੇ ਦੀ ਕੁਆਲਿਟੀ ਨੂੰ ਕਹਿ ਸਕਦੇ ਆ ਜੀ।
ਸਿਰਾ ਸਿਰਾ ਜਮਾ ਸਿਰਾ ਕੁਆਲਿਟੀ।
ਠੀਕ ਆ, ਇਹ ਸਿਰੇ ਦੀ ਕੁਆਲਿਟੀ ਜਿਹੜਾ 550 ਬਈ ਮਿੱਟੀ ਵਾਲਾ ਤੇ 600 ਰੁਪਏ ਜਿਹੜਾ ਧੋਤਾ ਹੋਇਆ, 50 ਰੁਪਏ ਦਾ ਫਰਕ ਆ। ਨੰਬਰ ਬਾਈ ਦਾ ਸਕਰੀਨ ਤੇ ਆ ਰਿਹਾ, ਕਨੈਕਟ ਬਾਈ ਨਾਲ ਕਰ ਲਿਓ। ਡਾਇਮੰਡ ਆਲੂ ਜਿਹੜਾ ਦੁਕਾਨ ਤੇ ਆਉਣ ਲੱਗ ਗਿਆ ਬਾਈ। ਫਿਰੋਜ਼ਪੁਰ ਵਾਲੀ ਸਾਈਡ ਤੋਂ ਤਾਂ ਡਾਇਮੰਡ ਨਹੀਂ ਆਉਂਦਾ, ਘੱਟ ਆਉਂਦਾ ਹਨਾ।
ਨਹੀਂ ਜੀ, ਫਿਰੋਜ਼ਪੁਰ ਵਾਲਾ ਆਲੂ ਨਹੀਂ ਲੈਂਦੇ ਅਸੀਂ।
ਨਾ ਹੀ ਕਰ ਦਿੰਦੇ ਇੱਕ ਵਾਰੀ ਉਧਰ ਬਾਈ ਬੰਦਾ ਫਿਰੋਜ਼ਪੁਰ ਦਾ ਹੀ ਕਮੈਂਟ ਕੀਤਾ ਵੀ, ਕਹਿੰਦਾ ਬਾਈ ਅਸੀਂ ਫਿਰੋਜ਼ਪੁਰ ਤੋਂ, ਕਹਿੰਦੇ ਪਰ ਸਾਨੂੰ ਪਤਾ ਵੀ ਕਿ ਆਲੂ ਵਾਕਈ ਕਹਿੰਦੇ ਉਹ ਜਿਹਾ ਹੀ ਆ।
ਨਾ ਨਾ ਨਾ, ਉਹਦਾ ਬਾਹਲੀ ਕੋਈ ਮਜਬੂਰੀ ਹੋਵੇ ਬਸ ਤਾਂ। ਹਾਂ, ਨਹੀਂ ਥੋੜੀ ਹੈਗੀ ਦਿੱਕਤ ਆ ਥੋੜੀ।
ਹਾਂ ਸਹੀ ਆ ਬਾਈ,
ਨਹੀਂ ਲੈਣੇ ਮਜਬੂਰੀ ਚ ਲੈਣਾ ਵੀ ਪੈਂਦਾ ਸੌਦਾ, ਲੈ ਲਈਦਾ ਹੁੰਦਾ, ਨਹੀਂ ਮਿਲਦਾ ਕਿਤੋਂ ਲੈ ਲਈਦਾ।
ਜਦੋਂ ਕਈ ਵਾਰੀ ਨਾ ਦੂਰੋਂ ਮਿਲੇ। ਹਾਂ ਸਹੀ ਆ ਬਾਈ, ਬਹੁਤ ਬਹੁਤ ਮਿਹਰਬਾਨੀ ਭਰਾ ਟਾਈਮ ਦੇ ਨਾਲ।
ਹਾਂ।
ਤੇ ਲਓ ਬਾਈ ਹਣੀ ਪਿਆਜ਼ ਲੈਣ ਆਇਆ, ਹਾਂ ਗੱਟੇ ਗੁੱਟੇ ਲੈਣ ਆਇਆ ਬਾਈ ਹਣੀ। ਹਾਂ ਠੀਕ ਆ ਬਾਈ, ਠੀਕ ਆ। ਹੋਰ ਭਰਾ ਕੀ ਹਾਲ? ਠੀਕ ਆ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਆ। ਲੈ ਲਾ ਬਾਈ ਪਿਆਜ਼ ਕਿ ਲੈਣ ਲੱਗੇ ਆ? ਲੈਣ ਲੱਗੇ ਆ, ਸਹੀ ਆ। ਚੱਕ ਲਓ ਫਿਰ, ਵੇਖ ਲਓ ਵਧੀਆ ਮੋਟਾ ਜਿਹਾ ਪਿਆਜ਼ ਕਿਹੜਾ ਇਹਦੇ ਚ। ਹਾਂ ਹੱਥ ਨਹੀਂ ਲਾਉਣ ਦਿੰਦੇ? ਨਹੀਂ ਨਹੀਂ, ਹੱਥ ਲਾਓ ਯਾਰ, ਆਪਾਂ ਖੜੇ ਆ ਅੱਜ। ਕੀ ਰੇਟ ਮੰਗਦੇ ਅੱਜ?
36 ਰੁਪਏ ਕਹੀ ਜਾਂਦੇ।
ਅੱਛਾ, ਰੇਟ ਵੱਧ ਗਿਆ ਹਨਾ। ਆਹ ਪਿਆ ਜਿਵੇਂ ਆਹ ਪਿਆ, ਇਹ ਮਹਿੰਗਾ ਹੀ ਤੋਂ ਹੀ ਆਹ ਤਾਂ ਬਹੁਤ ਵਧੀਆ ਪਿਆਜ਼ ਵਾ, ਮੋਟਾ ਪਿਆਜ਼। ਯਾਨੀ ਅੱਜ 1.5 ਰੁਪਈਏ ਕਰੰਟ ਜਿਹੜਾ ਬਾਈ ਪਿਆਜ਼ ਦੇ ਵਿੱਚ ਆਇਆ ਹਨਾ। ਤੇ ਬਾਕੀ ਬਾਈ ਦੇ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਅੱਜ ਮਿੱਤਰੋ ਜਿਹੜਾ ਪਿਆਜ਼ ਦਾ ਰੇਟ ਜਿਹੜਾ ਬਾਈ ਕੀ ਚੱਲੀ ਜਾਂਦਾ। ਬਾਈ ਨਹੀਂ ਇੱਧਰ ਪਿਆਜ਼ ਲੈਣਾ, ਇਹ ਵੀ ਤੈਨੂੰ ਛੋਟ ਲਵਾਂਗੇ ਜਦੋਂ ਬਾਈ ਨੇ ਲੈ ਲਿਆ। ਲੈ ਬਾਈ, ਬਾਈ ਤੋਂ ਅੱਜ ਪਿਆਜ਼ ਦਾ। ਬਾਈ ਕੀ ਹਾਲ ਚਾਲ ਆ ਭਰਾ? ਕਿਹੜਾ ਪਿਆਜ਼ ਆ ਬਾਈ ਆਪਣੇ ਅੱਜ?
ਵਧੀਆ ਵਧੀਆ। ਪਿਆਜ਼ ਗੁਜਰਾਤ ਵਾਲਾ ਹੀ ਹੈ ਬਈ।
ਗੁਜਰਾਤ ਵਾਲਾ ਪਿਆਜ਼, ਗੋਂਡਲ ਦਾ ਪਿਆਜ਼ ਜਿਹੜਾ ਆਈ ਜਾਂਦਾ ਜੀ ਹਨਾ, ਉਹਦਾ ਕੀ ਰੇਟ ਰਹਿ ਗਿਆ ਬਾਈ?
ਹਾਂ। 30-32 ਰੁਪਏ ਤੋਂ ਲੈ ਕੇ 35 ਰੁਪਏ ਤੱਕ ਵਿਕਿਆ।
35 ਰੁਪਏ ਤੱਕ ਸਿਰੇ ਦੀ ਕੁਆਲਿਟੀ, ਯਾਨੀ ਕਰੰਟ ਆਇਆ ਬਾਈ ਹਨਾ।
ਸਿਰੇ ਦੀ ਕੁਆਲਿਟੀ।
ਗੋਂਡਲ ਦੇ ਪਿਆਜ਼ 'ਚ ਵੀ ਕਰੰਟ ਆਇਆ 1.5 ਰੁਪਏ।
ਹਾਂ।
ਨਾਸਕ ਨਹੀਂ ਮੰਗਾਉਂਦੇ ਜੀ ਆਪਣੇ?
ਨਹੀਂ, ਨਾਸਕ ਨਹੀਂ ਆ ਰਹੇ।
ਨਾਸਕ ਨਹੀਂ ਮੰਗਾਉਂਦੇ ਬਾਈ। ਤੁਹਾਨੂੰ ਪਿਆਜ਼ ਦੀ ਕੁਆਲਿਟੀ ਵਿਖਾ ਦਿੰਦੇ ਜਿਹੜੀ 35-36 ਰੁਪਏ ਦੇ ਨੇੜੇ ਤੇ ਜਿਹੜੀ ਆਹ ਕੁਆਲਿਟੀ ਜਿਹੜੀ ਬਾਈ ਚੱਲੀ ਜਾਂਦੀ ਹੈ ਪਿਆਜ਼ ਦੀ ਹਨਾ, ਮੋਟਾ ਪਿਆਜ਼ ਆ ਬਾਈ।
ਕਿਵੇਂ ਕਾਕੇ? ਹਾਂ।
ਬਾਈ ਲਸਣ ਦਾ ਬਾਜ਼ਾਰ ਕਿੰਨਾ ਜੀ ਅੱਜ?
ਲਸਣ ਦਾ ਉਹੀ 100 100 110 ਰੁਪਏ।
100 110 ਰੁਪਏ ਹਨਾ। ਲੈ ਬਈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ। ਖੁੰਬਾਂ ਆਈਆਂ ਜੀ, ਖੁੰਬਾਂ ਦਾ ਰੇਟ ਕੀ ਆ?
ਖੁੰਬਾਂ ਦਾ ਵੀ 100 ਕੁ ਰੁਪਏ ਦੇ ਆਸੇ ਪਾਸੇ।
100 ਰੁਪਏ ਕਿਲੋ ਬਈ ਹਨਾ। ਉਹ ਪਈਆਂ ਬਈ ਜਿਹੜੀਆਂ ਸਾਹਮਣੇ ਆਹ ਖੁੰਬਾਂ ਪਈਆਂ ਜਿਹੜੀਆਂ 100 ਰੁਪਏ ਕਿਲੋ ਦੇ ਨੇੜੇ ਤੇੜੀਆਂ ਬਾਈ ਆਹ ਚੱਲੀ ਜਾਂਦੀਆਂ ਹਨਾ। ਤੇ ਬਾਈ ਕੋਲੇ ਭਿੰਡੀ ਬਹੁਤ ਸੋਹਣੀ ਪਈ ਹੈ ਬਾਈ ਕੋਲੇ, ਇਹਦਾ ਰੇਟ ਪੁੱਛਦੇ ਬਾਈ। ਬਾਈ ਕੀ ਹਾਲ ਚਾਲ ਬਾਈ? ਭਿੰਡੀ ਕੀ ਰੇਟ ਵੇਗੀ?
ਭਿੰਡੀ 70 ਕੁ ਰੁਪਏ ਵਿਕਦੀ ਹੈ।
70 ਰੁਪਏ ਭਿੰਡੀ ਦਾ ਰੇਟ ਹਨਾ ਬਾਈ। ਜਿਹੜਾ ਬਾਈ ਆਹ ਮਟਰ ਪਏ ਆ, ਇਹਨਾਂ ਦਾ ਕੀ ਰੇਟ ਰਹਿੰਦਾ ਵਾਲੇ?
ਹਾਂਜੀ, ਇਹ 70 ਤੋਂ 80 ਰੁਪਏ ਤੱਕ ਵਿਕਦੇ ਆ ਬਈ ਕਿੱਲੋ।
70 ਤੋਂ 80 ਰੁਪਏ ਕਿਲੋ, 70 ਤੋਂ 80 ਰੁਪਏ ਕਿਲੋ, ਜਾਨੀ ਇਹ 5 ਕਿਲੋ ਦਾ ਜੀ 7 5 35, 350 ਰੁਪਏ ਦੇ ਨੇੜੇ ਤੇੜ, 350 400 ਦੇ ਨੇੜੇ ਤੇੜ ਵਿਕੀ ਜਾਂਦਾ।
ਹਾਂ ਹਾਂ, 350 400 ਦੇ ਵਿਕਦੀ, ਹਾਂ, ਕੁਆਲਿਟੀ ਦੇ ਹਿਸਾਬ ਨਾਲ।
ਬਾਈ ਕੋਲੇ ਖੜੇ ਪੰਜਾਬ ਆਲੂ ਕੰਪਨੀ, ਨਵੀਂ ਸਬਜ਼ੀ ਮੰਡੀ, ਨੰਬਰ ਆ ਗਿਆ 9815 60895। ਠੀਕ ਆ ਬਾਈ ਜੀ, ਓਕੇ ਬਾਈ।
ਓਕੇ ਬਾਈ।
9851 60895। ਤੇ ਲੈ ਬਾਈ ਆਹ ਬਾਈ ਗੇੜਾ ਲਾਉਂਦਾ ਹਨਾ, ਤੇ
ਹਾਂ, ਜਿਹਨੇ ਵੀ ਮੰਨ ਲਾ ਯਾਰ ਲੋਕਲ ਮਾਲ ਮੰਗਾਉਣਾ ਹੋਵੇ ਮੰਡੀ ਦਾ।
ਲੋਕਲ ਮਾਲ ਮੰਡੀ ਦਾ ਮੰਗਾਉਣਾ ਹੋਵੇ, ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ, ਭੋਗ ਦਾ ਪ੍ਰੋਗਰਾਮ ਹੋਵੇ।
ਹਾਂ ਹਾਂ
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਨੇ ਆ, ਬੰਦਾ ਜਮਾਂ ਇਮਾਨਦਾਰ ਹਨਾ, ਆਪਾਂ ਐਵੇਂ ਕਹਿ ਦਈਏ।
ਹਾਂ,
ਤੇ ਜੇ ਬਾਈ ਦੇ ਨਾਲ ਤੁਸੀਂ ਆ ਗਏ, ਮਤਲਬ ਕਿ ਬਾਈ ਤੁਹਾਨੂੰ ਇਹ ਵੀ ਦੱਸ ਦੂ ਵੀ ਕਿਹੜੇ ਆੜ੍ਹਤੀਏ ਤੋਂ ਕਿਹੜੀ ਚੀਜ਼ ਸਸਤੀ ਮਿਲ ਜਾਣੀ ਆ,
ਤੇ ਨਾਲੇ ਬਈ ਪੂਰੀ ਮਿਲੂਗੀ।
ਪੂਰੀ ਮਿਲੂਗੀ। ਇੱਕ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਨਾ ਕੀ ਕਰਦੇ ਆ, ਆਪਾਂ ਤਿੰਨ ਚਾਰ ਜਣੇ ਇੱਥੇ ਇਕੱਠੇ ਹੋ ਕੇ ਆ ਜਾਂਦੇ ਆ ਤੇ ਮੰਡੀ ਦੇ ਵਿੱਚ ਬਈ ਉਲਝ ਜਾਂਦੇ ਆ ਵੀ ਬਈ ਯਾਰ ਕਿਹੜੇ ਆੜ੍ਹਤੀਏ ਕੋਲੇ ਚੱਲਿਓ, ਕਿਹੜੇ ਆੜ੍ਹਤੀਏ ਕੋਲੇ ਚੱਲਿਓ।
ਹਾਂ, ਗੱਲ ਇਹ ਵੀ ਹੈ ਨਾ। ਹਾਂ, ਉਲਝ ਜਾਂਦੇ।
ਤੇ ਆਹ ਬੰਦੇ ਨੂੰ ਤੁਸੀਂ ਮਤਲਬ ਫੋਨ ਕਰ ਲੈਣਾ ਜੀ, ਤੇ ਨਾਲੇ ਤਾਂ ਤੁਹਾਨੂੰ ਵਿਚਾਰਾ ਸਬਜ਼ੀ ਦਵਾ ਦੂਗਾ ਵਧੀਆ ਰੇਟ ਤੇ ਹਨਾ,
ਹਾਂਜੀ, ਹਾਂ ਹਾਂ, ਨਾਲੇ ਗੇੜੇ ਦੇ ਵੀ ਪੈਸੇ ਘੱਟ ਲਵਾਂਗੇ ਆਪਾਂ।
ਨਾਲੇ ਫਿਰ ਗੇੜੇ ਦੇ ਪੈਸੇ ਕਰ ਕਮਿਸ਼ਨ ਤਾਂ ਨਹੀਂ ਕਰਦਾ ਨਾ, ਪੱਕੀ ਗੱਲ ਆੜ੍ਹਤੀਏ?
ਨਾ ਨਾ, ਕਮਿਸ਼ਨ ਕੀ ਐ, ਚੀ ਵਧੀਆ ਚੱਲੀ ਜਾਂਦਾ, ਕਮਿਸ਼ਨ ਦੀ ਲੋੜ ਹੀ ਨਹੀਂ ਪੈਂਦੀ ਯਾਰ ਬਈ।
ਹਾਂ ਹਾਂ, ਆਏ ਨਾ ਸੋਚ ਲਓ ਕਦੇ ਬੰਦਾ ਕਮਿਸ਼ਨ ਕਰਦਾ ਹਨਾ, ਤੇ ਬੰਦਾ ਵਧੀਆ ਜੀ, ਤੇ ਬੰਦਾ ਜੈਨੂਅਨ।
ਹਾਂ ਹਾਂ
ਹਾਂ, ਜੇ ਮਾੜਾ ਮੋਟਾ 2-4 ਰੁਪਈਏ ਦਾ ਹੋਇਆ ਵੀ, ਪਰ ਜਿਵੇਂ ਤੁਹਾਨੂੰ ਕਿਹੜੇ ਚਾਹ ਪਕੌੜੇ ਕਈ ਵਾਰੀ ਆ ਕੇ ਲੈ ਜਾਂਦੇ ਬੰਦੇ, ਤੇ ਮੁੜ ਕੇ ਉਹ ਜਿੰਨੇ ਤੈਨੂੰ ਉਹ ਵੱਧ ਲਾ ਦਿੰਦੇ, ਉਦੋਂ ਤਾਂ ਬਹੁਤ ਘੱਟ ਜੂਗਾ ਖਰਚ।
ਹਾਂ, ਪਤਾ ਕੀ ਹੈ ਬਈ ਯਾਰ, ਇਹਨਾਂ ਨੂੰ ਬ੍ਰੈਡ ਖਵਾ ਕੇ ਨਾ, 10 ਦਾ ਬ੍ਰੈਡ ਖਵਾ ਕੇ ਤੇ 20 ਵੱਟਦੇ ਆ
ਕਈ ਬੰਦੇ, ਸਾਰੇ ਬੰਦੇ ਨਹੀਂ, ਹਾਂ ਕਈ ਬੰਦੇ ਆ, ਨਾਂ ਨਹੀਂ ਲੈਂਦੇ ਆਪਾਂ, ਚਲੋ
ਕਈ ਬੰਦੇ। ਨਾ, ਕਈ ਬੰਦੇ ਹੈਗੇ ਆ ਵਿੱਚ। ਨਾ ਕਾਹਦੇ ਹੱਥੇ ਲੈਣਾ ਯਾਰ, ਉਹਨਾਂ ਨੇ ਵੀ ਗੇੜੇ ਗੂੜੇ ਲਵਾਉਣੇ ਹੁੰਦੇ ਫਿਰ।
ਆ ਉਹਨਾਂ ਨੇ ਵੀ ਤੇ ਪਰ ਕਰਦੇ ਜ਼ਰੂਰ ਆ ਹਨਾ।
ਕਰਦੇ ਯਾਰ, ਕਰੇ ਤੋਂ ਬਗੈਰ ਕਹਿੰਦੇ ਮੰਡੀ 'ਚ ਚੱਲਦਾ ਹੀ ਨਹੀਂ ਹੈ।
ਲੈ ਬਾਈ, ਬਾਈ ਦਾ ਨੰਬਰ, ਬਾਈ ਆਪਣਾ ਨੰਬਰ ਕਿੰਨਾ?
80543 77372,
80543 77372।
77372, 8054377372।
ਇੱਥੋਂ ਏ ਇਹਦਾ ਪੜਿਆ ਲਿਖਿਆ ਬੰਦਾ ਪੂਰਾ। ਤੇ ਮੇਰੀ ਗੱਲ ਸੁਣ, ਇੱਥੋਂ ਮੰਨ ਲਾ ਕੋਟਕਪੂਰੇ ਤੋਂ ਮਹਾਰਾਜਾ ਪੈਲਸ ਆ, ਸੇਧੀਆ ਪੈਲਸ ਆ, ਤੇ ਉਹਦਾ ਕਿੰਨਾ ਕਿੰਨਾ ਕੁ ਕਿਰਾਇਆ ਲੈਂਦੇ ਉਹਦਾ?
ਹਾਂ ਹਾਂ ਹਾਂ, ਆਪਾਂ 300 ਰੁਪਏ ਲਈਦਾ ਕਿਰਾਇਆ ਯਾਰ, ਚੱਲਣ ਹਾਂ ਲੈਣ ਨੂੰ 400 ਵੀ ਲਈ ਜਾਂਦੇ ਆ, ਭਾਵੇਂ ਅੱਧੀ ਹੋਵੇ ਭਾਵੇਂ ਭਰੀ ਹੋਵੇ ਫੁੱਲ, 300 ਰਹਿਣਾ ਆਪਾਂ।
ਉੱਕਾ ਫੁੱਕਾ ਹੀ ਭਰੀ ਹੋਵੇ ਫੁੱਲ ਭਾਵੇਂ ਅੱਧੀ ਹੋਵੇ, ਤੇ ਤੇਰਾ ਕਿਰਾਇਆ 300 ਹੀ ਰਹਿਣਾ ਉੱਕਾ ਫੁੱਕਾ।
ਆਪਾਂ ਐਸ਼ ਕਰਾਉਣੀ ਆ, ਐਸ਼ ਕਰਾਉਣੀ ਗਾਹਕਾਂ ਨੂੰ।
ਤੇ ਜਿਹੜਾ ਲਵਾਉਣ ਵਾਲਾ ਉੱਥੇ ਬੰਦਾ ਨਾਲ ਚਾਹੀਦਾ ਕਿ ਕਿਵੇਂ?
ਹੈਂ,
ਉੱਥੇ ਬੰਦਾ ਲਵਾਉਣ ਵਾਲਾ ਮਾਲ ਚ ਇੱਕ ਅੱਧਾ ਚਾਹੀਦਾ, ਤੇ ਨਾਲ ਲੱਗ ਜਾਏਗਾ ਪਰ ਤੂੰ ਸਹੀ ਗੱਲ ਆ,
ਇੱਕ ਅੱਧਾ ਤਾਂ ਹੋਣਾ ਚਾਹੀਦਾ ਯਾਰ, ਵੇਖ ਹਨਾ। ਹਾਂ ਹਾਂ, ਤੇ ਜੇ ਹੈ ਨਹੀਂ ਬੰਦਾ ਤਾਂ ਆਪਾਂ ਲੇਬਰ ਲੈ ਲਾਂਗੇ ਤੇ ਲਾਹ ਵੀ ਦੇਵਾਂਗੇ ਇਕੱਲੇ ਹੀ।
ਉਹ ਬੰਦਾ ਲੇਬਰ ਲਊਗਾ ਮਾੜੀ ਮੋਟੀ।
ਹਾਂ,
ਸਹੀ ਆ। ਲੈ ਬਈ ਨੰਬਰ ਸਕਰੀਨ ਤੇ ਆ ਗਿਆ, ਬੰਦੇ ਨਾਲ ਕਨੈਕਟ ਕਰ ਲਿਓ। ਠੀਕ ਆ ਭਰਾ।
ਠੀਕ ਆ।